ਤੇ ਆਪਣੇ ਨਾਲ ਦੋਸਤੋ ਇਸ ਵਕਤ ਚਰਨਜੀਤ ਸਿੰਘ ਬਰਾੜ ਜੁੜੇ ਨੇ। ਪਿਛਲੇ ਲੰਮੇ ਸਮੇਂ ਤੋਂ ਖਾਸ ਕਰਕੇ 17 ਦੇ ਵਿੱਚ ਜਿਸ ਤਰ੍ਹਾਂ ਦਾ ਸਥਿਤੀ ਸੀ, ਪਾਰਟੀ ਡਾਵਾਂਡੋਲ ਸੀ, ਪਾਰਟੀ ਦਾ ਪੱਖ ਮੀਡੀਆ 'ਚ ਆ ਕੇ ਰੱਖਣਾ ਉਸ ਵਕਤ ਬਹੁਤ ਔਖੀ ਗੱਲ ਸੀ। ਉਸ ਵਕਤ ਚਰਨਜੀਤ ਸਿੰਘ ਬਰਾੜ ਨੇ ਮੀਡੀਆ ਦੀ ਕਮਾਂਡ ਸੰਭਾਲੀ ਸੀ। ਡਿਬੇਟਾਂ ਦੇ ਵਿੱਚ ਬਹੁਤ ਵਿਰੋਧ ਝੱਲਿਆ ਸੀ ਫੇਸ ਟੂ ਫੇਸ, ਕਿਉਂਕਿ ਸਾਹਮਣੇ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਅਗਲਾ ਘੇਰਦਾ। ਖੈਰ, ਉਹਨਾਂ ਹਾਲਾਤਾਂ ਨੂੰ ਵੀ ਤੁਸੀਂ ਵੇਖਿਆ। ਚਰਨਜੀਤ ਸਿੰਘ ਬਰਾੜ ਸਾਹਿਬ, ਇਹ ਦੱਸੋ ਕਿ ਇਸ ਵਕਤ ਇਸ ਮੀਟਿੰਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਸੀਂ ਕੁਝ ਮੁੱਦੇ ਉਠਾਏ ਸਨ, ਉਹਨਾਂ ਦੇ ਪਿੱਛੇ ਕੀ ਕਾਰਨ ਹੈ? ਕੁਝ ਲੋਕ ਕਹਿ ਰਹੇ ਨੇ ਕਿ ਤੁਸੀਂ ਬੀਜੇਪੀ 'ਚ ਜਾ ਸਕਦੇ ਹੋ, ਕੁਝ ਕਹਿ ਰਹੇ ਹੋ ਤੁਸੀਂ ਰਲ ਕੇ ਗੇਮ ਖੇਡ ਰਹੇ ਹੋ, ਨੂਰਾ ਕੁਸ਼ਤੀ ਕਰ ਰਹੇ ਹੋ, ਇੱਕ ਲੋਕਾਂ ਦਾ ਜਿਹੜਾ ਪ੍ਰੈਸ਼ਰ ਹੈ ਉਸ ਨੂੰ ਰਿਲੀਜ਼ ਕਰ ਰਹੇ ਹੋ। ਤੇ ਅਸਲ ਦੇ ਵਿੱਚ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਨਾਰਾਜ਼ ਧੜੇ ਦੀ ਮੀਟਿੰਗ ਹੁੰਦੀ ਹੈ, ਤੇ ਕੀ ਪੱਖ ਇਹ ਵੇਖਦੇ ਹੋ? ਤੇ ਕੁਛ ਇਸ ਨੂੰ ਇੱਕ ਅਖਬਾਰ ਸਮੂਹ ਦੀ ਸ਼ਰਾਰਤ, ਕੁਛ ਬੀਜੇਪੀ ਦੀ ਸ਼ਰਾਰਤ ਹੈ, ਜਿਸ ਤਰ੍ਹਾਂ ਆਪਣਾ ਸਰਨਾ ਸਾਹਿਬ ਨੇ ਆਖਿਆ ਕਿ ਇਹ ਆਪਰੇਸ਼ਨ ਲੋਟਸ ਹੈ ਜੋ ਅਕਾਲੀ ਦਲ ਨੂੰ ਖੰਡਾ ਰਿਹਾ। ਕੀ ਸਾਰਾ ਕੁਛ ਇਹ ਚੱਲ ਰਿਹਾ ਤੁਹਾਡੀ ਨਜ਼ਰ 'ਚ?
ਦੇਖੋ, ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਜਿਸ ਦਿਨ ਮੈਂ ਬਿਆਨ ਦਿੱਤਾ ਜਾਂ ਚਿੱਠੀ ਦਿੱਤੀ, ਉਸ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਖੁੱਲ੍ਹਦੇ ਸੋਸ਼ਲ ਮੀਡੀਆ ਨੇ ਬਣਾਤਾ ਕਿ ਇਹਦੀ ਆਮ ਆਦਮੀ ਪਾਰਟੀ ਨਾਲ ਮੁੱਕ ਚੁੱਕੀ ਹੈ ਤੇ ਇਹ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਜਾ ਰਿਹਾ।
ਹਾਂ।
ਕੁਝ ਦਿਨ ਬਦਲਦੇ ਗਏ ਤੇ ਫਿਰ ਇਹ ਕਹਿੰਦੇ ਜੀ ਇਹ ਬੀਜੇਪੀ 'ਚ ਜੁਆਇਨ ਕਰ ਸਕਦਾ।
ਹੂੰ ਹੂੰ
ਉਹ ਵੀ ਦੋਨੇ ਪ੍ਰਸਥਿਤੀਆਂ ਜਦੋਂ ਲੰਘ ਗਈਆਂ ਤੇ ਹੁਣ ਕੱਲ੍ਹ ਸਾਰੇ ਗਰੁੱਪ ਨੂੰ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੌਜੂਦਾ ਗਰੁੱਪ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ, ਲੀਡਰਸ਼ਿਪ ਦੀ ਤਬਦੀਲੀ ਲਿਆਉਣ ਲਈ, ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਾਉਣ ਲਈ ਅਸੀਂ ਲੜਾਈ ਸ਼ੁਰੂ ਕੀਤੀ ਹੈ, ਪੰਜਾਬੀ ਨੂੰ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕੀਤੀ ਹੈ, ਤੇ ਉਹਨੂੰ ਬੀਜੇਪੀ ਸਪਾਂਸਰਡ ਗਰੁੱਪ ਦੱਸਦੇ ਆ।
ਹੂੰ
ਇਹ ਮੇਰੀ ਬੇਨਤੀ ਹੈ ਕਿ ਇਹਨਾਂ ਦੀ ਬਦਕਿਸਮਤੀ ਹੈ ਕਿ ਜਿਹੜੀ ਲਾਈਨ ਇਹ ਫੜਦੇ ਆ ਉਹ 7 ਦਿਨਾਂ 'ਚ ਇਹਨਾਂ ਦੀ ਖਤਮ ਹੋ ਜਾਣੀ ਹੁੰਦੀ ਹੈ, ਕਿਉਂਕਿ ਬੀਜੇਪੀ ਨਾਲ ਸਾਡਾ ਕੀ ਲੈਣਾ ਦੇਣਾ ਹੋ ਸਕਦਾ ਹੈ?
ਹੂੰ ਹੂੰ ਹੂੰ
ਅਖਬਾਰ ਸਮੂਹ ਦੇ ਨਾਲ ਕਿਸੇ ਦਾ,
ਜੀ।
ਅਖਬਾਰ ਸਮੂਹ ਨੂੰ ਅਸੀਂ ਸਾਰਿਆਂ ਨੂੰ ਜਾ ਕੇ ਮਿਲ ਕੇ ਆਏ ਹਾਂ, ਦੂਜਿਆਂ ਨੂੰ ਵੀ ਮਿਲ ਕੇ ਆਏ ਹਾਂ, ਇਕੱਲਾ ਇੱਕ ਦਾ ਹੀ ਰੌਲਾ ਪੈਣਾ।
ਹੂੰ ਹੂੰ
ਇਸ ਕਰਕੇ ਮੈਂ ਬੇਨਤੀ ਕਰਾਂ ਕਿ ਇੱਕ ਕਿੱਸਾ ਮੈਂ ਤੁਹਾਨੂੰ ਸੁਣਾ ਦਿੰਦਾ। ਪਰਸੋਂ ਚੌਥੇ ਸੀ ਲੁਧਿਆਣੇ ਦੇ ਨੇੜੇ ਗਿੱਲ ਪਿੰਡ ਦੇ ਵਿੱਚ ਕਿਸੇ ਦੇ ਘਰ ਖਾਣਾ ਖਾ ਕੇ ਨਿਕਲੇ, 4-5 ਲੀਡਰ ਸੀਗੇ। ਇੱਕ ਬੰਦਾ ਮੋਟਰਸਾਈਕਲ ਤੇ ਮੁੰਡਾ ਮੂਹਰੋਂ ਆਉਂਦਾ, ਉਹਨੇ ਜਦੋਂ ਮੈਨੂੰ ਪਛਾਣ ਲਿਆ, ਭੱਜ ਕੇ ਮੋੜ ਕੇ ਮੋਟਰਸਾਈਕਲ ਤੇ ਮੇਰੀ ਗੱਡੀ ਦੇ ਅੱਗੇ ਲੈ ਆਇਆ।
ਹੂੰ ਹੂੰ
ਲਿਆ ਕੇ ਤੇ ਮੈਨੂੰ ਰੋਕ ਕੇ ਤੇ ਪਹਿਲਾਂ ਤਾਂ ਧੰਨਵਾਦ ਕੀਤਾ ਵੀ ਤੁਸੀਂ ਆਵਾਜ਼ ਉਠਾਈ ਹੈ।
ਹੂੰ
ਦੂਜਾ ਬੇਨਤੀ ਕੀਤੀ, ਕਹਿੰਦਾ ਵੀ ਹੁਣ ਪਿੱਛੇ ਨਾ ਹਟਿਓ, ਲੀਡਰਸ਼ਿਪ 'ਚ ਤਬਦੀਲੀ ਲਿਆਓ। ਨਾਲ ਉਹ ਆਪਣੀ ਦਾੜ੍ਹੀ ਨੂੰ ਹੱਥ ਲਾ ਕੇ ਕਹਿੰਦਾ ਬਰਾੜ ਸਾਹਿਬ, ਆਹ ਦਾੜ੍ਹੀਆਂ ਲੈ ਕੇ ਬੀਜੇਪੀ ਦੇ ਕੈਂਪਾਂ 'ਚ ਜਦੋਂ ਅਸੀਂ ਬੈਠਦੇ ਹਾਂ ਤਾਂ ਧਰਤੀ ਵੇਲ ਨਹੀਂ ਦਿੰਦੀ ਸਾਨੂੰ ਥੱਲੇ ਗਰਕਣ ਨੂੰ।
ਹੂੰ
ਇਸ ਕਰਕੇ ਗਏ ਕਿਉਂ ਹੈ?
ਹੂੰ
ਕਿਉਂਕਿ ਅਕਾਲੀ ਦਲ ਦੇ ਵਿੱਚ ਸਾਨੂੰ ਉਹ ਗੱਲ ਹੀ ਨਹੀਂ ਰਹੀ ਜਿਹੜੀ ਅਕਾਲੀ ਦਲ ਦੀ ਸੀਗੀ। ਅਸੀਂ ਅਕਾਲੀ ਦਲ ਦੀ ਅਸਲ ਆਨ ਬਾਨ ਤੇ ਸ਼ਾਨ ਬਹਾਲ ਕਰਨ ਲਈ ਤੁਰੇ ਹਾਂ।
ਹੂੰ
ਪਰਮਾਤਮਾ ਸਾਡਾ ਸਾਥ ਦੇਵੇ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਆ ਉਹ ਸਾਥ ਦੇਣ ਤੇ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਸਲੀ ਲੀਹਾਂ ਤੇ ਲੈ ਕੇ ਆਈਏ। ਕੌਣ ਕਿਹਦਾ ਸਪਾਂਸਰਡ ਹੈ? ਅੱਜ ਦਿੱਲੀਓਂ ਟੈਲੀਫੋਨ ਆ ਜੇ ਕਿ ਸਾਨੂੰ ਇੱਕ ਵੋਟ ਦੀ ਲੋੜ ਹੈ ਤੇ ਮੇਰਾ ਖਿਆਲ ਹੈ ਕਿਸੇ ਨੇ ਪੈਰ ਜੁੱਤੀ ਨਹੀਂ ਪਾਉਣੀ।
ਜੇ ਪਿੱਛੇ ਵੀ ਆਪਾਂ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਸਾਹਿਬ ਦੀਆਂ ਗੱਲਾਂ ਜਿਹੜੀਆਂ ਸਾਨੂੰ ਕੋਰ ਕਮੇਟੀ ਦੇ ਵਿੱਚ, ਸਾਨੂੰ ਨਹੀਂ ਮਤਲਬ ਕੋਰ ਕਮੇਟੀ ਵਾਲਿਆਂ ਨੂੰ ਦੱਸੀਆਂ ਗਈਆਂ, ਤੇ ਉਹ ਨਾ ਪਹਿਲਾਂ ਦੱਸੀਆਂ ਗਈਆਂ। ਜੇ ਮੰਨ ਲਓ ਤੁਹਾਡੀਆਂ ਮੀਟਿੰਗਾਂ ਪ੍ਰਧਾਨ ਮੰਤਰੀ ਸਾਹਿਬ ਨਾਲ ਹੋਈਆਂ ਤੇ ਉਹ ਨਸ਼ਰ ਕਿਉਂ ਨਹੀਂ ਕੀਤੀਆਂ ਪਾਰਟੀ ਦੀ ਕੋਰ ਕਮੇਟੀ ਜਾਂ ਪਾਰਟੀ?
ਤੁਹਾਡਾ ਮਤਲਬ ਹੈ ਕਿ ਬੀਬੀ ਬਾਦਲ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਮੋਦੀ ਸਾਹਿਬ ਨਾਲ?
ਉੱਥੇ ਤਾਂ ਕੱਲਾ ਰੌਲਾ ਸੀਟਾਂ ਦਾ ਹੀ ਸੀਗਾ, ਬਾਕੀ ਤਾਂ ਕੋਈ ਰੌਲਾ ਹੀ ਨਹੀਂ ਸੀਗਾ।
ਹੂੰ ਹੂੰ
ਤੇ ਜੇ ਉਹ ਸੀਟਾਂ 6 ਤੋਂ ਉੱਤਰ ਕੇ 5 ਤੇ ਆ ਜਾਂਦੀ ਬੀਜੇਪੀ, ਤੇ ਮੇਰਾ ਖਿਆਲ ਹੈ ਕਿ 1 ਮਿੰਟ ਲੱਗਣਾ ਸੀ ਸਮਝੌਤਾ ਹੋਣ ਨੂੰ। ਇਸ ਕਰਕੇ ਜਿਹਨੇ 30-32 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਰਹੇ ਹੈ, ਉਹ ਤਾਂ ਉਹ ਖੁਦ ਸਾਰੀ ਲੀਡਰਸ਼ਿਪ ਜਾਂ ਖੁਦ ਉੱਥੇ ਮਿਨਿਸਟਰੀਆਂ 'ਚ ਤਾਂ ਮਾੜੇ ਨਹੀਂ ਹੋਏ।
ਹੂੰ
ਤੇ ਜੇ ਅਸੀਂ ਹਾਲੇ ਤੱਕ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕੀਤੀ ਹੈ, ਤੇ ਅੱਜ ਇਹਨਾਂ ਕੋਲੇ ਬੀਜੇਪੀ ਸਪਾਂਸਰਡ ਦੀ ਗੱਲ ਹੈ। ਤੁਸੀਂ ਅੰਦਾਜ਼ਾ ਲਾਓ, ਜਿੰਨੇ ਸ਼੍ਰੋਮਣੀ ਅਕਾਲੀ ਦਲ ਚੋਂ ਲੀਡਰ ਕਦੇ ਨਿਕਲੇ ਆ, ਟੁੱਟੇ ਆ, ਹਰੇਕ ਨੂੰ ਨਾਲ ਦੀ ਨਾਲ ਗਰਦਾਨ ਦਿੱਤਾ ਜਾਂਦਾ ਹੈ।
ਹੂੰ
2 ਘੰਟੇ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵਫਾਦਾਰ ਸਿਪਾਹੀ ਸੀ, 2 ਘੰਟੇ ਬਾਅਦ ਮੈਂ ਆਪ ਦਾ ਵੀ ਹੋ ਗਿਆ, ਅਗਲੇ ਦਿਨ ਮੈਂ ਬੀਜੇਪੀ ਦਾ ਵੀ ਹੋ ਗਿਆ, ਕਿਉਂਕਿ ਕਾਂਗਰਸ ਦਾ ਮੈਂ ਪਹਿਲਾਂ ਹੀ ਰੌਲਾ ਪਾਈ ਜਾਂਦਾ, ਮੈਂ ਕਦੇ ਜਾ ਨਹੀਂ ਸਕਦਾ, ਉਹ ਕਹਿ ਨਹੀਂ ਸਕਦੇ।
ਹੂੰ ਹੂੰ
ਇਸ ਕਰਕੇ ਬੇਨਤੀ ਇਸ ਗੱਲ ਦੀ ਹੈ ਕਿ ਇਹ ਬੁਖਲਾਹਟ ਦਾ ਨਤੀਜਾ ਹੈ। ਧਰਤੀ ਤੋਂ ਪੈਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਖੜ ਚੁੱਕੇ ਆ, ਅਸੀਂ ਵੀ ਵਿੱਚ ਹੈ, ਸਾਡੇ ਉਖੜ ਚੁੱਕੇ ਆ।
ਹੂੰ
ਉਹ ਪੈਰ ਲਾਉਣ ਲਈ ਲੋਕਾਂ ਦਾ ਵਿਸ਼ਵਾਸ ਸਾਨੂੰ ਜਿੱਤਣਾ ਪੈਣਾ ਹੈ, ਸਾਰੀਆਂ ਗੱਲਾਂ ਤੇ ਜਿੱਤਣਾ ਪੈਣਾ ਹੈ, ਤੇ ਫਿਰ ਜਾ ਕੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਮੁੱਢਲੀਆਂ ਤੇ ਆਏਗਾ।
ਹੂੰ ਹੂੰ ਇਹਦੇ 'ਚ ਜਿਸ ਤਰ੍ਹਾਂ ਬੀਜੇਪੀ ਦਾ ਤੁਹਾਨੂੰ ਲੱਗਦਾ ਕਿ ਇਹਦੇ 'ਚ ਕੋਈ ਲਾਗਾ ਦੇਗਾ ਨਹੀਂ, ਸਾਰਾ ਕੁਝ ਅੰਦਰੋਂ ਚੱਲ ਰਿਹਾ, ਮਤਲਬ ਪਾਰਟੀ ਦੇ ਆਪਣੇ ਵਿਰੋਧਤਾ ਆ?
ਮੈਂ Tiwana ਸਾਹਿਬ ਇੱਕ ਬੇਨਤੀ ਕਰਾਂ ਵੀ ਮਲੂਕਾ ਸਾਹਿਬ ਤੇ ਐਲੀਗੇਸ਼ਨ ਲੱਗਦੇ ਆ, ਤੇ ਮਲੂਕਾ ਸਾਹਿਬ ਦੀ ਜਦੋਂ ਨੂੰਹ ਤੇ ਮੁੰਡਾ ਜੁਆਇਨ ਕਰਕੇ ਉਹਨਾਂ ਨੂੰ ਬੀਜੇਪੀ ਜੁਆਇਨ ਕਰਨੀ ਕੀ ਔਖੀ ਹੈ, ਫਿਰ ਉਹ ਚੁੱਪ ਕਰਕੇ ਜੁਆਇਨ ਕਰ ਜਾਣਗੇ, ਅਗਲੇ ਨੂੰ ਇੰਨਾ ਹੀ ਮੋਹ ਹੋਵੇ ਤਾਂ।
ਹੂੰ ਹੂੰ
ਇਹ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦੀਆਂ ਲੀਹਾਂ ਤੇ, ਮੇਰੇ ਤੇ ਵੀ ਲਾ ਲਓ, ਜੇ ਮੈਂ ਛੱਡਣਾ ਸੀ ਮੈਂ ਜਿੱਧਰ ਮਰਜ਼ੀ ਜੁਆਇਨ ਕਰ ਜਾਂਦਾ, ਮੈਨੂੰ ਕਿਸੇ ਪਾਸੇ ਵੀ ਚੰਗੀ ਥਾਂ ਮਿਲ ਸਕਦੀ ਹੈ। ਗੱਲ ਇਹ ਨਹੀਂ ਹੈ, ਗੱਲ ਇਹ ਹੈਗੀ ਕਿ ਸਾਡੀ ਰੀਜਨਲ ਪਾਰਟੀ ਹੈ, ਇਹਨੂੰ ਤਕੜਾ ਕਿਵੇਂ ਕਰਿਆ ਜਾਵੇ।
ਹੂੰ ਹੂੰ
ਇਹ ਇੱਕੋ ਮਤਲਬ ਇਹ ਦੱਸੋ, ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਆ ਗਈ ਸੀ ਕਿ ਲੀਡਰਸ਼ਿਪ 'ਚ ਤਬਦੀਲੀ ਲਿਆਓ, ਤੇ ਫਿਰ ਲਿਆਂਦੀ ਕਿਉਂ ਨਹੀਂ ਜੀ?
ਹੂੰ
ਆਪ 13 ਨੁਕਾਤੀ ਪ੍ਰੋਗਰਾਮ ਜਿਹੜੇ ਜਾਰੀ ਕਰਤੇ, ਉਹਨਾਂ ਤੇ ਪਹਿਰਾ ਕਿਉਂ ਨਹੀਂ ਦਿੱਤਾ ਜੀ?
ਜਿਹੜੇ ਜ਼ਿਲ੍ਹਾ ਜਥੇਦਾਰ ਕਿਹਾ ਜਾ ਰਿਹਾ ਕਿ 35 ਚੋਂ 33 ਸੁਖਬੀਰ ਦੀ ਸਪੋਰਟ ਕਰਦੇ ਨੇ ਕਿ ਬੀਜੇਪੀ ਨਾਲ ਅਲਾਇੰਸ ਨਹੀਂ ਕੀਤਾ, ਚੰਗਾ ਕੀਤਾ, ਡਟ ਕੇ ਚੱਲੋ। ਮਹਾਰਾਸ਼ਟਰ ਦੇ ਵਿੱਚ ਅਸੀਂ ਦੇਖ ਚੁੱਕੇ ਹਾਂ ਬੀਜੇਪੀ ਨੇ ਜੋ ਕੀਤਾ ਉਸ ਦੇ ਵਿੱਚ ਉਸ ਨੂੰ ਮੂੰਹ ਦੀ ਖਾਣੀ ਪਈ। ਤੇ ਸਿਰਫ ਕੁਝ ਸੀਨੀਅਰ ਲੀਡਰ ਹੈ, ਬੀਬੀ ਜਗੀਰ ਕੌਰ ਹੈ, ਮਲੂਕਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਨੇ, ਇਹਨਾਂ ਨੂੰ ਛੱਡ ਕੇ ਬਾਕੀ ਜਿਹੜਾ ਜੂਨੀਅਰ ਕੇਡਰ ਹੈ ਉਹ ਸੁਖਬੀਰ ਬਾਦਲ ਨਾਲ ਹੈ। ਇਹ ਪ੍ਰਭਾਵ ਦਿੱਤਾ ਜਾ ਰਿਹਾ, ਕਿ ਵਾਕਈ ਇਹ ਸਥਿਤੀ ਹੈ?
ਦੇਖੋ, ਮੇਰੀ ਬੇਨਤੀ ਹੈ ਕਿ ਕੱਲ ਪਹਿਲੀ ਮੀਟਿੰਗ ਹੋਈ ਹੈ ਤੇ ਕੱਲ ਪਹਿਲਾ ਸਮਝ ਲਓ ਇੱਕ ਬਿਗਲ ਵਜਾਇਆ। ਤੇ ਹਲੇ ਤੀਕ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਜੇ ਕੋਈ ਹੋਰ ਕੋਈ ਮੂਹਰੇ ਉੱਠ ਵੀ ਸਕਦਾ ਕਿ ਨਹੀਂ ਉੱਠ ਸਕਦਾ।
ਹੂੰ
ਲੋਕ ਤਾਂ ਇਹ ਸਮਝਦੇ ਆ ਵੀ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਛੱਡ ਦਿਓ, ਸੁਖਬੀਰ ਸਿੰਘ ਬਾਦਲ ਮੂਹਰੇ ਤਾਂ ਕੋਈ ਬੋਲ ਹੀ ਨਹੀਂ ਸਕਦਾ, ਤੇ ਜਾਂ ਸ਼੍ਰੋਮਣੀ ਅਕਾਲੀ ਦਲ ਛੱਡ ਦਿਓ ਤੇ ਜਾਂ ਹੀਰ ਮੰਨ ਕੇ ਤੁਰੇ ਚੱਲੋ।
ਹੂੰ ਹੂੰ
ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਟਿਵਾਣਾ ਸਾਹਿਬ ਬਹੁਤ ਸਥਿਤੀ ਸਪਸ਼ਟ ਹੋਏਗੀ। ਜਿਹੜੇ ਵੀ ਉੱਥੇ ਬੈਠੇ ਸੀ 70-75% ਲੋਕ ਮੈਂ ਆਪਦੇ ਮੈਨੂੰ ਟੈਲੀਫੋਨ ਕਰਦੇ ਰਹੇ ਆ ਵੀ ਯਾਰ ਕੁਛ ਬਦਲ ਲਓ, ਕਿਉਂ ਨਹੀਂ ਬਦਲਦੇ, ਕਿਉਂ ਨਹੀਂ ਬਦਲਦੇ। ਇਹ ਵੱਖਰੀ ਗੱਲ ਆ ਕਿ ਚਲੋ ਹੁਣ ਜਦੋਂ ਇੱਕ ਵਾਰੀ ਮੀਟਿੰਗਾਂ ਮੂਟਿੰਗਾਂ ਹੁੰਦੀਆਂ ਤਾਂ ਉਹ ਨਾ ਹੀ ਅਸੀਂ ਹੋਰ ਕਿਸੇ ਨੂੰ ਹਲੇ ਸੁਨੇਹੇ ਲਾਏ ਸੀ। ਜਿਹੜੇ ਪਹਿਲਾਂ ਤੋਂ ਭਰੋਸੇ 'ਚ ਬੰਦੇ ਨਾਲ ਤੁਰੇ ਹੋਏ ਸੀ, 7-10 ਦਿਨਾਂ ਦੇ ਆਪ ਕਹਿ ਰਹੇ ਸੀ ਵੀ ਆਪਾਂ ਤੁਰੀਏ, ਆਪਾਂ ਤੁਰੀਏ, ਤਾਂ ਉਹੀ ਬੰਦੇ ਤੁਰੇ ਆ।
ਹੂੰ
ਤੇ ਜੇ ਹਲੇ ਤੱਕ ਤਾਂ ਕਿਸੇ ਨੂੰ ਸੁਨੇਹੇ ਹੀ ਨਹੀਂ ਲਾਏ, ਹੁਣ ਜਦੋਂ ਬਾਜ਼ਾਰ ਦੇ ਵਿੱਚ ਗੱਲ ਆਈ ਹੈ, ਹੁਣ ਪਤਾ ਲੱਗੇਗਾ ਨਾ ਕਿ ਕੌਣ ਕਿਹਦੇ ਨਾਲ ਆ ਜਾਂ ਕੌਣ ਨਹੀਂ ਹੈ।
ਹੂੰ
ਕੋਸ਼ਿਸ਼ ਸਾਡੀ ਇਹੀ ਹੈ ਕਿ ਅਸੀਂ ਪਾਰਟੀ ਨੂੰ ਤਕੜਾ ਕਰੀਏ। ਔਰ ਮੇਰਾ ਖਿਆਲ ਹੈ ਕਿ ਦੇਖੋ, ਇੱਕ ਗੱਲ ਹੁੰਦੀ ਹੈ, ਹਰ ਪਾਰਟੀ ਦੇ ਵਿੱਚ ਪ੍ਰਧਾਨ ਦੀ ਜਿਹੜੀ ਮਤਲਬ ਆਇਆ ਜਾਂ ਆਉਣ ਜਾਣ ਲੱਗਿਆ ਰਹਿੰਦਾ, ਕਿਸੇ ਦੇ 3 ਸਾਲਾਂ ਬਾਅਦ ਹੈ, ਕਿਸੇ ਦੇ 5 ਸਾਲਾਂ ਬਾਅਦ ਹੈ। ਸਾਡੇ ਤੋਂ 1996 ਤੋਂ ਚੱਲੀ ਜਾਂਦਾ ਇਹ ਕੰਮ। ਮਤਲਬ ਸਾਰਾ ਅਸੀਂ ਇਹ ਬੜਾ ਸੋਚਦੇ ਹੁੰਦੇ ਆ, ਕਹਿੰਦੇ ਹੁੰਦੇ ਆ ਕਿ ਯਾਰ ਥੋੜੀ ਬਹੁਤੀ ਤਬਦੀਲੀ ਤਾਂ ਜ਼ਰੂਰੀ ਹੁੰਦੀ ਹੈ। ਰੋਜ਼ ਮੂੰਗੀ ਕਿਵੇਂ ਖਾਈ ਜਾਓਗੇ ਤੁਸੀਂ? ਕਦੇ ਕੋਈ ਜ਼ਿੰਦਗੀ 'ਚ ਇੱਕੋ ਦਾਲ ਖਾ ਸਕਦਾ ਕੋਈ?
ਗੋਡਿਆਂ 'ਚ ਮੂੰਗੀ ਆ ਜਾਂਦੀ। ਖੈਰ ਬਰਾੜ ਸਾਹਿਬ, ਕੱਲ੍ਹ ਦੀ ਤਸਵੀਰ 'ਚ ਤੁਸੀਂ ਨਜ਼ਰ ਨਹੀਂ ਆਏ, ਕੀ ਕਾਰਨ ਸੀ ਫਿਰ?
ਨਹੀਂ, ਮੈਂ ਤਸਵੀਰ ਤਾਂ ਹੈਗੀ ਹੈ ਵਿੱਚ ਹੀ, ਪਰ ਮੈਂ ਥੋੜਾ ਜਿਹਾ, ਮੇਰੀ ਆਦਤ ਨਹੀਂ ਵੀ ਮੈਂ ਐਵੇਂ ਕੂਹਣੀਆਂ ਮਾਰ ਕੇ ਅੱਗੇ ਹੋਵਾਂ।
ਜਲੰਧਰ। ਨਹੀਂ, ਸ਼ੁਰੂਆਤ ਤੇ ਤੁਸੀਂ ਕਰੀ ਹੈ ਤੇ ਤੁਸੀਂ ਆਪ ਹੈ ਨਹੀਂ ਸੀਗੇ।
ਮੈਂ ਜਿੱਥੇ ਸੀ, ਮੈਂ ਇਹ ਵੀ ਸਾਡੀ ਪਾਰਟੀ ਦੇ ਵਿੱਚ ਮੈਂ ਕਹੂੰਗਾ ਘਾਟ ਹੈ, ਜਿਹੜਾ ਕੰਮ ਵਾਲਾ ਉਹ ਕਿਤੇ ਨਹੀਂ ਰੜਕਦਾ, ਤੇ ਜਿਹੜਾ ਜਿੱਥੇ ਕੁਰਸੀ ਮੱਲ ਗਿਆ ਮੱਲ ਗਿਆ।
ਹਾਂ ਹਾਂ, ਦੇਖੋ ਮੈਂ ਵੇਖ ਰਿਹਾ ਜਿਹੜੇ 3 ਚ ਨਾ 13 ਚ ਨਹੀਂ ਸੀ ਉਹ ਵੀ ਸੀਟਾਂ ਤੇ ਬੈਠੇ ਨੇ, ਪਰ ਤੁਸੀਂ ਤਾਂ ਸ਼ੁਰੂਆਤ ਜਿੱਦੇ ਮੀਟਿੰਗ ਦਾ ਐਲਾਨ ਹੋਇਆ ਕਿ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ, ਤੁਸੀਂ ਤਾਂ ਉਦੋਂ ਹੀ ਬਿਗਲ ਵਜਾ ਦਿੱਤਾ ਤੇ ਇੱਥੇ ਤੁਸੀਂ ਕਿਤੇ ਨਜ਼ਰ ਨਹੀਂ ਆ ਰਹੇ, ਨਾ ਖੜਿਆਂ 'ਚ ਨਾ ਬੈਠਿਆਂ 'ਚ, ਇਹ ਕੀ ਕਾਰਨ ਬਣਿਆ?
ਖੜ ਖੜ ਕੇ ਬਹੁਤ ਵਾਰੀ ਦੇਖ ਲਿਆ, ਕੀ ਲੈਣਾ ਖੜ ਕੇ, ਹੁਣ ਆਰਾਮ ਨਾਲ ਬੈਠਾ ਸੀ ਮੈਂ ਕੁਰਸੀ ਤੇ, ਭੇਜ ਦੇਣਾ ਫੋਟੋ ਤੁਹਾਨੂੰ ਜਿੱਥੇ ਵੀ ਬੈਠਾ ਸੀਗਾ, ਐਸੀ ਗੱਲ ਨਹੀਂ ਹੈ। ਪਰ ਮੈਂ ਇੱਕ ਗੱਲ ਕਹਾਂ ਕਿ ਮਤਲਬ ਸਾਰਿਆਂ ਨੂੰ ਖੜੇ ਹੋਣਾ ਪੈਣਾ ਔਰ ਸਾਨੂੰ ਵੀ ਚੰਗੇ ਚਿਹਰੇ ਮੂਹਰੇ ਲੈ ਕੇ ਆਉਣੇ ਪੈਣੇ ਆ।
ਹਾਂ। ਹੂੰ
ਜੇ ਅਸੀਂ ਵੀ ਕਹੀਏ ਕਿ ਪੁਰਾਣੀ ਲੀਡਰਸ਼ਿਪ ਦੇ ਵਿੱਚੋਂ ਸਾਨੂੰ ਮੂਹਰੇ ਚਿਹਰੇ ਲਾ ਕੇ ਤੇ ਅਸੀਂ ਇਹ ਦੂਜਾ ਚੋਟੀ ਸਰ ਕਰ ਲਾਂਗੇ, ਫਿਰ ਸਾਥੋਂ ਵੀ ਨਹੀਂ ਹੋਣੀਗੀ।
ਹੂੰ ਹੂੰ
ਫਿਰ ਤਾਂ ਮਤਲਬ ਕਹਿ ਸਕਦਾ ਕਿ ਫਿਰ ਫਰਕ ਨਹੀਂ ਪੈਣਾ ਬਹੁਤਾ। ਇਸ ਕਰਕੇ ਮੈਂ ਇਸ ਗੱਲ ਤੇ ਬੜਾ ਕਲੀਅਰ ਹੈਗਾ, ਸਾਨੂੰ ਵੀ ਜਿਹੜਾ ਹੈਗਾ ਕੋਈ ਨੌਜਵਾਨ ਯੰਗ ਬ੍ਰਿਗੇਡ ਮੂਹਰੇ ਲਾ ਕੇ ਉਹਦੀ ਕੋਈ 5 ਮੈਂਬਰੀ ਕਮੇਟੀ ਬਣੇ, ਉਹਦੀ 7 ਬਣੇ, ਭਾਵੇਂ ਉਹਦੀ 9 ਬਣੇ।
ਹੂੰ ਜਿਹੜਾ ਬਰਾੜ ਸਾਹਿਬ, ਜਿਹੜਾ ਹੁਣ ਪਾਰਟੀ ਬਚਾਓ, ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਪਹਿਲੀ ਤਰੀਕ ਨੂੰ ਕਰਨਾ, ਫਿਰ ਇਹ ਕਿਸ ਤਰ੍ਹਾਂ ਉਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਰੂਪਰੇਖਾ ਉਲੀਕੀ ਗਈ ਹੈ ਕਿ ਡੈਮੋ ਹੋਏਗਾ ਜਿਵੇਂ ਪਹਿਲਾਂ ਯਾਤਰਾ ਹੋ ਰਹੀ ਸੀ ਪੰਜਾਬ ਬਚਾਓ ਦੀ, ਜਾਂ ਕਿੱਦਾਂ ਰਹੇਗਾ? ਦੂਸਰਾ ਸਵਾਲ ਇੱਕ ਇਹ ਲੈ ਲਿਓ ਪਲੀਜ਼, ਇੱਕ ਇਹ ਮੁਸ਼ਤਾਕ ਜੀ ਕਹਿੰਦੇ ਇੱਕ ਇੱਕ ਸਵਾਲ ਕਰਿਓ, ਚਲੋ ਜੇ ਦੋ ਸਵਾਲ ਇਕੱਠੇ ਹੁੰਦੇ ਨੇ ਐਕਸਪਲੇਨ ਤੁਸੀਂ ਕਰ ਦਿੰਦੇ ਹੋ, ਐਕਸਪਰਟ ਹੋ ਪੂਰੇ। ਦੂਸਰਾ ਕਿ ਇੱਕ ਗੱਲ ਇਹ ਹੈ ਕਿ ਇਸ ਵਕਤ ਸੁਖਬੀਰ ਬਾਦਲ ਪਾਰਟੀ ਜੇਬ ਚੋਂ ਚਲਾ ਰਹੇ ਨੇ, ਇਹ ਮੈਸੇਜ ਆ ਰਿਹਾ ਕਿ ਉਹ ਫਿਰ ਨਵਾਂ ਪ੍ਰਧਾਨ ਵਡਾਲਾ ਸਾਹਿਬ ਬਾਰੇ ਵੀ ਗੁਰਲਾਲ ਸਿੰਘ ਕੰਗ ਤੁਹਾਡੇ ਇਲਾਕੇ ਦੇ ਨੇ, ਉਹ ਕਹਿੰਦੇ ਵਧੀਆ ਨੇ ਵਡਾਲਾ ਸਾਹਿਬ ਕਮਾਂਡ, ਕੀ ਜਿਹੜੀ ਫਿਰ ਨਾਰਾਜ਼ਗੀ ਬਾਦਲ ਪਰਿਵਾਰ ਦੇ ਖਿਲਾਫ ਹੈ ਉਹ ਰਹਿ ਜਾਏਗੀ, ਜਾਂ ਇਹ ਹੋ ਸਕਦਾ ਬਾਦਲ ਪਰਿਵਾਰ ਨੂੰ ਲੱਗਦਾ ਕਿ ਉਹਨਾਂ ਦੀ ਵੁੱਕਤ ਨਹੀਂ ਰਹੇਗੀ, ਹਾਲਾਂਕਿ ਐਮਪੀ ਸੀਟ ਉਹਨਾਂ ਕੋਲ ਵੀ ਹੈ? ਕੀ ਮਤਲਬ ਪਾਰਟੀ ਫੰਡ ਨੂੰ ਲੈ ਕੇ ਕੁਛ ਦਿੱਕਤ ਹੈ, ਫਾਈਨੈਂਸ਼ੀਅਲ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜਾਂ ਮਜੀਠਾ ਪਰਿਵਾਰ ਦਾ ਕੀ ਅਸਰ ਰਹੇਗਾ ਫਿਰ ਇਸ ਦੇ ਵਿੱਚ ਜਿਹੜਾ ਹਾਲੀਆ ਸਰਕਮਸਟੈਂਸ ਨੇ?
ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਇੱਕ ਤਾਂ ਬੜਾ ਵੱਡਾ ਭਰਮ ਪਾਲਿਆ ਗਿਆ ਕਿ ਪਾਰਟੀ ਜਿਹੜੀ ਹੈ ਇਹ ਮਤਲਬ ਪੈਸੇ ਨਾਲ ਚੱਲਦੀ ਹੈ ਤੇ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਚਲਾ ਨਹੀਂ ਸਕਦਾ।
ਹੂੰ
ਪਾਰਟੀਆਂ ਉਦੋਂ ਚੱਲਦੀਆਂ ਜਦੋਂ ਲੋਕਾਂ ਦੀ ਇਨਵੋਲਵਮੈਂਟ ਹੁੰਦੀ ਹੈ ਔਰ ਲੋਕਾਂ ਦੇ ਪੈਸੇ ਲੱਗਦੇ ਆ।
ਹੂੰ
ਇਹ ਮੈਨੂੰ ਇੱਕ ਗੱਲ ਦੱਸਣ ਕਿ 2007 ਤੋਂ ਪਹਿਲਾਂ ਜਿੰਨੀਆਂ ਸਰਕਾਰ ਬਣੀ ਜਾਂ 2007 ਵਾਲੀ ਬਣੀ, ਉਹ ਕਿਹਦੇ ਪੈਸਿਆਂ ਨਾਲ ਬਣੀ? ਲੋਕਾਂ ਦੇ ਪੈਸਿਆਂ ਨਾਲ ਹੀ ਬਣੀ। ਇਹ ਤਾਂ ਜਦੋਂ ਰੇਤਾ ਬਜਰੀ ਵਾਲਾ ਕਲਚਰ ਤੇ ਜਦੋਂ ਸਰਕਾਰਾਂ ਦੇ ਵਿੱਚ ਹੋਰ ਕਿਸਮ ਦੇ ਕਲਚਰ ਚੱਲ ਪਏ ਤਾਂ ਉਦੋਂ ਦਾ ਕੰਮ ਚੱਲਿਆ।
ਹੂੰ
ਇੱਕ ਗੱਲ, ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਭਰਤੀ ਵੇਲੇ ਹੀ 5 ਕਰੋੜ ਰੁਪਈਆ ਇਕੱਠਾ ਹੋ ਜਾਂਦਾ ਤੇ 5 ਕਰੋੜ ਰੁਪਏ ਦਾ ਜੇ ਹਿਸਾਬ ਲਾਈਏ ਤੇ 9 ਲੱਖ ਰੁਪਏ ਮਹੀਨਾ ਬਣ ਜਾਂਦਾ 5 ਸਾਲਾਂ ਲਈ, ਜੇ ਹੋਰ ਵੀ ਪੈਸਾ ਜੇ ਬਹੁਤਾ ਨਾ ਇਕੱਠਾ ਕਰੀਏ।
ਹੂੰ
ਵੈਸੇ ਤਾਂ ਵਿੱਚ ਵਿੱਚ ਵੀ ਦੋ ਦੋ ਵਾਰੀ ਜਿਹੜਾ ਹੈਗਾ ਹਲਕਾ ਇੰਚਾਰਜਾਂ ਤੋਂ 10-10 ਲੱਖ ਰੁਪਈਆ ਬਾਅਦ ਚ ਵੀ ਇਕੱਠਾ ਹੋਇਆ। ਇਸ ਕਰਕੇ ਪੈਸਾ ਲੋਕਾਂ ਦਾ ਹੀ ਹੁੰਦਾ ਹੈ।
ਹੂੰ
ਮੈਂ ਨਹੀਂ ਸਮਝਦਾ ਕਿ ਕੋਈ ਜ਼ਮੀਨ ਵੇਚ ਕੇ ਘਰੋਂ ਲਾਉਂਦਾ ਜਾਂ ਆਪਦੀ ਟਰਾਂਸਪੋਰਟ ਦੀ ਕੰਪਨੀ ਚੋਂ ਕੋਈ ਪੈਸਾ ਲਾਉਂਦਾ ਹੈ।
ਹੂੰ ਨਾਲੇ ਅਕਾਲੀ ਦਲ ਦੀ ਇਹ ਖੁਸ਼ਕਿਸਮਤੀ ਹੈ ਕਿ ਇਹਨਾਂ ਕੋਲ ਮਤਲਬ ਗੁਰੂ ਘਰਾਂ ਦਾ ਕੇਡਰ ਹੈਗਾ, ਉੱਥੇ ਪ੍ਰੈਸ ਕਾਨਫਰੰਸਾਂ ਲਈ ਵੀ, ਸਾਡੇ ਮੀਡੀਆ ਵਾਲੇ ਵੀ, ਸਾਡੇ ਵਾਲੇ ਵੀ ਪ੍ਰੈਸ ਵਾਲੇ ਕਈ ਵਾਰੀ ਗੁਰੂ ਘਰ ਵਰਤ ਲੈਂਦੇ ਆ, ਮਤਲਬ ਸੌਰੀ ਹਾਲ 'ਚ ਕਰ ਲੈਂਦੇ ਆ ਦੁੱਖ ਨਿਵਾਰਨ ਸਾਹਿਬ। ਜਾਣੀ ਪਾਰਟੀ ਨੂੰ ਵੱਡਾ ਤਾਂ ਹੁੰਦਾ ਕਿ ਇਕੱਤਰਤਾ ਲਈ ਵਰਕਰ ਫੋਰਸ ਉਹ ਤੁਹਾਨੂੰ ਗੁਰੂ ਘਰਾਂ 'ਚੋਂ ਮਿਲ ਜਾਂਦੀ ਅਕਾਲੀ ਦਲ ਨੂੰ, ਕਿਉਂਕਿ SGPC ਤੁਹਾਡੇ ਕੋਲ ਹੈ। ਸੋ ਇਸ ਕਰਕੇ ਸ਼ਾਇਦ ਉਹ ਜਿਹੜੀ ਇਹ ਗੱਲ ਫਾਈਨਾਂਸ ਦੀ ਹੈ ਇਹ ਚੱਲ ਵੀ ਸਕਦਾ ਮੇਰੇ ਖਿਆਲ ਆ, ਕਿਉਂਕਿ ਗੁਰੂ ਘਰਾਂ ਦੀ ਬਹੁਤ ਸਪੋਰਟ।
100% ਚੱਲੇਗਾ। ਲੋਕ, ਮੈਂ ਇੱਕ ਬੇਨਤੀ ਕਰਦਿਆਂ ਕਿ ਪਾਰਟੀਆਂ ਲੋਕਾਂ ਦੇ ਪੈਸੇ ਨਾਲ ਹੀ ਚੱਲਦੀਆਂ ਤੇ ਕਾਮਯਾਬ ਹੁੰਦੀਆਂ। ਫਿਰ ਜਿਹੜੀਆਂ ਕੰਪਨੀਆਂ ਜ਼ਰੂਰ ਜਿਹੜੀਆਂ ਹੈਗੀਆਂ ਉਹ ਇੱਕ ਅਕਾਊਂਟ ਚੋਂ ਚੱਲ ਸਕਦੀਆਂ, ਫਿਰ ਉਹ ਪਾਰਟੀ ਨਹੀਂ ਰਹਿ ਜਾਂਦੀ।
ਹੂੰ
ਇੱਕ ਦੂਜੀ ਮੈਂ ਬੇਨਤੀ ਕਰਾਂ ਕਿ ਜਿਸ ਕਿਸਮ ਦੀ ਵੀ ਹਾਲਾਤ ਹੈਗੇ ਆ, ਵਡਾਲਾ ਸਾਹਿਬ ਹੋਣ, ਮਤਲਬ ਮੇਰੇ ਕਹਿਣ ਦਾ ਮਤਲਬ ਯੰਗ ਜਨਰੇਸ਼ਨ ਨੂੰ ਅੱਗੇ ਆਉਣਾ ਪੈਣਾ ਹੈ।
ਹੂੰ
ਜੇ ਅਸੀਂ ਸਮਝ ਲਈਏ ਕਿ ਕੋਰ ਕਮੇਟੀ ਦੇ ਸੀਨੀਅਰ ਮੈਂਬਰਾਂ ਚੋਂ ਅਸੀਂ ਕਿਸੇ ਨੂੰ ਵੀ ਮੂਹਰੇ ਲਾ ਕੇ ਚੱਲਾਂਗੇ ਜਾਂ ਕੋਈ ਇਸ ਤਰ੍ਹਾਂ ਦਾ ਬਣਾਵਾਂਗੇ ਤੇ ਫਿਰ ਸਾਡੇ ਨਾਲ ਵੀ ਨਹੀਂ ਕਿਸੇ ਨੇ ਲੋਕਾਂ ਨੇ ਤੁਰਨਾ।
ਹੂੰ
ਇਸ ਕਰਕੇ ਤਬਦੀਲੀ ਮਸਟ ਹੈ।
ਹੂੰ
ਤਬਦੀਲੀ ਤੋਂ ਬਿਨਾਂ ਨਾ ਮਤਲਬ ਕੁਝ ਚੱਲ ਸਕਦਾ ਤੇ ਨਾ ਚੱਲਣਾ। ਇਸ ਗੱਲ ਤੇ ਮੈਂ ਤਾਂ ਬੜਾ ਸ਼ੋਰ ਹੈ, ਮੇਰੀ ਗੱਲ ਦਾ ਕੋਈ ਗੁੱਸਾ ਮਨਾਵੇ ਤੇ ਭਾਵੇਂ ਰਾਜੀ ਰਵੇ, ਮੈਂ ਬੜਾ ਕਲੀਅਰ ਹੁੰਦਾ ਹਰੇਕ ਗੱਲ ਤੇ। ਨਾ ਮੈਂ ਕਦੇ, ਸਭ ਤੋਂ ਵੱਡੀ ਗੱਲ ਹੈ, ਮੈਂ ਇੱਕ ਗੱਲ ਕਹਾਂ ਟਿਵਾਣਾ ਸਾਹਿਬ, ਮੇਰੀ ਕੱਲ੍ਹ ਦੀ ਪ੍ਰਾਪਤੀ ਇਹ ਹੈ, ਮੈਂ ਪਿੱਟ ਪਿੱਟ ਮਰ ਗਿਆ ਸੀ ਕਿ ਅਕਾਲ ਤਖਤ ਸਾਹਿਬ ਤੇ ਲਿਖਤੀ ਮਾਫੀ ਮੰਗਣੀ ਚਾਹੀਦੀ ਹੈ, ਉੱਧਰ ਨਹੀਂ ਸੀ ਮੰਨੇ। ਕੱਲ ਇੱਧਰ ਵੀ ਕਿੰਤੂ ਪਰੰਤੂ ਕੁਛ ਨਾ ਕੁਛ ਬੰਦੇ ਕਰਦੇ ਸੀਗੇ ਤੇ ਮੈਂ ਬੜਾ ਸਪਸ਼ਟ ਸ਼ਬਦਾਂ 'ਚ ਇੱਕ ਬੇਨਤੀ ਕਰਤੀ ਸੀ ਕਿ ਹਰ ਹਾਲਤ 'ਚ ਜਾਣਾ ਚਾਹੀਦਾ। ਚਲੋ ਖੈਰ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਸਭ ਤੋਂ ਵੱਡੀ ਗੱਲ ਹੈ ਕਿ 1 ਤਰੀਕ ਨੂੰ ਹਲੇ ਤੱਕ ਸਾਡੀ ਪਹਿਲੀ ਪਲਾਨ ਤਾਂ ਇਹੀ ਹੈ, 1 ਤਰੀਕ ਨੂੰ ਜਿੰਨੇ ਵੀ ਸਿੱਧੇ ਜਾਂ ਸਿੱਧੇ ਰੂਪ 'ਚ ਭਾਵੇਂ ਪਾਰਟੀ ਨਾਲ ਬੰਦੇ ਜੁੜੇ ਸੀ, ਭਾਵੇਂ ਸਰਕਾਰ ਨਾਲ ਜੁੜੇ ਸੀ, ਸਾਰਿਆਂ ਨੂੰ ਆ ਕੇ ਲਿਖਤੀ ਮਾਫੀਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਣਾ ਚਾਹੀਦਾ। ਉਹ ਤੋਂ ਬਾਅਦ ਪੰਜਾਬ ਬਚਾਓ ਲਹਿਰ ਦੀ ਕੀ ਰੂਪਰੇਖਾ ਬਣਨੀ ਹੈ ਇਹ ਹਲੇ ਤੱਕ ਤੈਅ ਕਰਨੀ ਹੈ, ਕਿਉਂਕਿ ਕੱਲ ਮੌਕੇ ਤੇ ਤਾਂ ਤੈਅ ਹੋ ਨਹੀਂ ਸਕਿਆ, ਏਜੰਡਾ ਵੀ ਤੈਅ ਹੋਣਾ ਹੈ।
ਲਹਿਰ ਦਾ ਕੀ ਹੋਵੇ, ਇਹ ਵੀ ਤੈਅ ਕਰਨਾ ਹੈ, ਰੂਪਰੇਖਾ ਕੀ ਹੋਣੀ ਚਾਹੀਦੀ ਹੈ। ਬਹੁਤ ਸਾਰਾ ਕੰਮ ਹੈ, ਸਾਰੇ ਦਾ ਸਾਰਾ ਜਿਹੜਾ ਮੌਕੇ ਤੇ ਪਲਾਨ ਕਰਨਾ ਹੈ ਅਗਲੇ
ਮਤਲਬ ਜਿਹੜਾ ਤੁਹਾਡਾ ਇਹ ਨੁਕਤਾ ਵੀ ਜਾਇਜ਼ ਹੈ, ਕਿਉਂਕਿ ਦੇਖੋ ਜੇ ਬੇਅਦਬੀ ਜਾਂ ਸਾਰਾ ਕੁਝ ਹੋਇਆ ਉਦੋਂ ਇਹ ਸਾਰੇ ਲੋਕ ਵੀ, ਈਵਨ ਬੀਜੇਪੀ ਵੀ ਇਨਵੋਲਵ ਸੀ ਸਰਕਾਰ ਦੇ ਵਿੱਚ, ਜ਼ਿੰਮੇਵਾਰੀ ਉਹਨਾਂ ਦੀ ਵੀ ਹੈ। ਕੀ ਤੁਹਾਨੂੰ ਲੱਗਦਾ ਕਿ 1 ਜੁਲਾਈ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਪਹਿਲਾਂ ਗੁਰੂ ਦੇ ਦਰਬਾਰ 'ਚ ਜਾ ਕੇ ਆਪਣੇ ਦਾਮਨ 'ਤੇ ਲੱਗੇ ਦਾਗ ਦੀ ਮਾਫੀ ਮੰਗਣੀ ਚਾਹੀਦੀ ਹੈ, ਕਿ ਇਹ ਤਰ੍ਹਾਂ ਜਿਹੜੀਆਂ ਅਲੱਗ ਤੋਂ ਅਕਾਲੀ ਦਲ ਬਚਾ ਰਹੀਆਂ ਨੇ, ਕਿ ਪਹਿਲਾਂ ਆਪ ਪਾਕ ਸਾਫ਼ ਹੋਣ, ਗੁਰੂ ਦੀ ਕਚਹਿਰੀ 'ਚ ਹਾਜ਼ਰ ਹੋਣ, ਜਾਣੀ ਕਿ ਮਾਫੀ ਮੰਗਣ, ਫਿਰ 1 ਜੁਲਾਈ ਤੋਂ ਸ਼ੁਰੂ ਕਰਨ? ਇਹ ਤੁਹਾਡਾ ਨੁਕਤਾ ਸਪਸ਼ਟ ਹੈ ਨਾ?
100% ਔਰ ਲਿਖਤੀ ਰੂਪ 'ਚ ਜਾ ਕੇ ਦੇਵਾਂਗੇ ਅਸੀਂ, ਤੈਅ ਕਰਤਾ ਜੀ ਉੱਥੇ ਵੀ ਜਾ ਕੇ ਦੇਣਾ ਹੈ। ਔਰ ਮੈਂ ਤਾਂ ਤੁਹਾਡੇ ਰਾਹੀਂ ਸਾਰੇ ਹੀ ਉਸ ਵੇਲੇ ਦੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਜਿਹੜੇ ਲੀਡਰ ਰਹੇ ਹੈ, ਭਾਵੇਂ ਅੱਜ ਉਹ ਕਿਸੇ ਹੋਰ ਪਾਰਟੀ 'ਚ ਵੀ ਚਲੇ ਗਏ ਆ, ਉਹਨਾਂ ਨੂੰ ਪਲੱਸ ਸਰਕਾਰ 'ਚ ਸਿੱਧੇ ਜਾਂ ਸਿੱਧੇ ਰੂਪ 'ਚ ਜਿਹੜੇ ਵੀ ਜੁੜੇ ਹੋਏ ਲੋਕ ਸੀਗੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆ ਕੇ ਉਸ ਮਾਫੀਨਾਮੇ ਤੇ ਸਾਡੇ ਨਾਲ ਦਸਤਖਤ ਕਰੋ ਤੇ ਤਾਂ ਕਿ ਆਪਾਂ ਸਾਰੇ ਗੁਰੂ ਤੋਂ ਖਲਾਸੀ ਕਰਾਈਏ। ਦੁਨੀਆਦਾਰੀ ਤਾਂ ਚੱਲਦੀ ਰਹਿੰਦੀ ਹੈ, ਕੋਈ ਉੱਤੇ ਹੈ ਕੋਈ ਹੇਠ ਹੈ, ਇਹਦੇ ਨਾਲ ਕੀ ਫਰਕ ਪੈਣਾ।
ਜੀ। ਸੋ ਧੰਨਵਾਦ ਬਰਾੜ ਸਾਹਿਬ, ਤੁਸੀਂ ਸਮਾਂ ਦਿੱਤਾ ਆਪਣਾ, ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਚਰਨਜੀਤ ਸਿੰਘ ਬਰਾੜ ਸਾਹਿਬ ਜਿਨ੍ਹਾਂ ਨੇ ਇਸ ਚੀਜ਼ ਦਾ ਆਗਾਜ਼ ਕੀਤਾ ਸੀ। ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਸਰਕਮਸਟੈਂਸ ਬਣ ਰਹੇ ਨੇ, ਵੈਸੇ ਇਹ ਠੀਕ ਹੈ ਕਿ ਮਤਲਬ ਕੰਪਨੀ ਲਾ ਲਓ ਜਾਂ ਕੁਛ ਲਾ ਲਓ ਕਿ ਉਹ ਆਪਣੇ ਜੇਬ 'ਚੋਂ ਪਰਿਵਾਰ ਪਾਰਟੀ ਚਲਾ ਰਹੇ ਨੇ ਅਤੇ ਬਹੁਤਾ ਫਾਇਦਾ ਵੀ ਉਹੀ ਲੈ ਰਹੇ ਨੇ, ਅਤੇ ਆਮ ਤਾਂ ਸ਼ਾਇਦ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਨੂੰ ਕੋਈ ਬਹੁਤਾ ਫਾਇਦਾ ਵੀ ਨਹੀਂ ਹੋ ਰਿਹਾ ਨਾ ਬੀਜੇਪੀ ਨਾਲ ਜਾਂ ਪਾਰਟੀ ਦੇ ਅਲਾਇੰਸ ਦਾ। ਸੋ ਇਹ ਵੀ ਗੱਲ ਹੈ। ਅਤੇ ਹਾਂ ਠੀਕ ਹੈ, ਅਮੀਰ ਹੋਰ ਵੀ ਹੋਏ ਨੇ, ਚੰਦੂਮਾਜਰਾ ਸਾਹਿਬ ਵੀ ਜਾਂ ਹੋਰ ਵੀ ਸਾਰੇ ਥੋੜ੍ਹੇ ਬਹੁਤੇ ਆਪਣੀ ਆਪਣੀ ਹੈਸੀਅਤ ਮੁਤਾਬਕ ਸਿਆਸਤ 'ਚ ਆ ਕੇ ਅਮੀਰ ਹੋਏ ਨੇ, ਕੋਈ ਦੋ ਰਾਵਾਂ ਨਹੀਂ ਹੈ। ਅਤੇ ਇਸ ਦੇ ਵਿੱਚ ਹੁਣ ਦੂਸਰਾ ਜਿਹੜਾ ਕੇਡਰ ਦੀ ਜਿਸ ਤਰ੍ਹਾਂ ਗੱਲ ਹੁੰਦੀ ਹੈ ਕਿ ਉਸ ਕੇਡਰ ਦੇ ਵਿੱਚੋਂ ਇਹਨਾਂ ਨੂੰ ਜਿੰਨੀ ਸਪੋਰਟ ਮਿਲੀ ਹੈ ਅਤੇ ਉਹਦਾ ਕਿਤੇ ਨਾ ਕਿਤੇ ਜਾਂ ਸਪੋਰਟ ਮਿਲਣੀ ਆ ਜਾਂ ਟੈਂਟ ਲਾਉਣੇ ਨੇ ਜਾਂ ਮੀਟਿੰਗ ਕਰਨੀ ਆ ਜਾਂ ਰਾਸ਼ਨ ਚਾਹੀਦਾ, ਚਾਹ ਪਾਣੀ ਚਾਹੀਦਾ, ਵਰਕਰਾਂ ਦੇ ਇਕੱਠ ਵਾਸਤੇ ਜਗ੍ਹਾ ਚਾਹੀਦੀ ਹੈ, ਉਸ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਇਮਾਰਤਾਂ ਨੇ ਉਹ ਖੂਬ ਕੰਮ ਆਉਂਦੀਆਂ ਵੀ ਨੇ। ਅਕਾਲੀਆਂ ਦੇ ਐਜੀਟੇਸ਼ਨ ਚਲਾਉਣ ਵਾਸਤੇ ਲੰਗਰ ਵੀ ਉੱਥੋਂ ਆ ਜਾਂਦਾ ਹੈ, ਉੱਥੇ ਟੈਂਟ, ਦਰੀਆਂ, ਸਪੀਕਰ ਸਾਰਾ ਕੁਛ ਉੱਥੋਂ ਮੁਹੱਈਆ ਹੋ ਜਾਂਦਾ। ਕਿਉਂਕਿ ਜਦੋਂ ਬਾਦਲ ਸਾਹਿਬ ਅਤੇ ਟੌਹੜਾ ਸਾਹਿਬ ਅਲੱਗ ਹੋਏ ਸੀ ਤਾਂ ਉਦੋਂ ਇਹ ਕੁਦਰਤੀ ਹੋਇਆ ਸੀ ਕਿ ਇਸ ਸਿਲਸਿਲੇ ਵਿੱਚ ਕਿ ਟੌਹੜਾ ਸਾਹਿਬ ਨੂੰ ਵੀ ਟੈਂਟ ਦਾ ਖਰਚਾ ਫਿਰ ਦਿੱਤਾ ਗਿਆ ਸੀਗਾ ਫਤਿਹਗੜ੍ਹ ਸਾਹਿਬ ਜੋੜ ਮੇਲ ਦੇ ਦੌਰਾਨ, ਕਿ ਟੈਂਟ ਦਾ ਜਿਹੜਾ ਖਰਚਾ ਸੀ ਜਾਂ ਟੈਂਟ ਲਾਉਣ ਦਾ ਜਿਹੜਾ ਸਾਰਾ ਸਿਲਸਿਲਾ ਸੀ ਉਹ ਫਿਰ ਗੁਰੂ ਘਰ ਵੱਲੋਂ ਹੀ ਮੁਹੱਈਆ ਕਰਵਾਇਆ ਗਿਆ ਸੀਗਾ। ਸੋ ਕਿਤੇ ਨਾ ਕਿਤੇ ਇਹ ਅਕਾਲੀ ਦਲ ਦਾ ਇਹ ਪੱਖ ਹੈ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਕਹਿ ਦਿੱਤਾ ਕਿ ਇਹ ਜੋ ਕੁਛ ਵਾਪਰ ਰਿਹਾ ਇਹ ਸਾਰਾ ਅਕਾਲੀ ਦਲ ਦਾ ਜੋ ਡੈਮੇਜ ਕੀਤਾ ਜਾ ਰਿਹਾ ਇਸ ਦੇ ਪਿੱਛੇ ਆਪਰੇਸ਼ਨ ਲੋਟਸ ਚੱਲ ਰਿਹਾ, ਉਹ ਪਹਿਲਾਂ ਵੀ ਇਸ ਮਾਮਲੇ 'ਚ ਸਪਸ਼ਟ ਕਰ ਚੁੱਕੇ ਨੇ। ਸੋ ਪਰਮਜੀਤ ਸਿੰਘ ਸਰਨਾ ਹੋਰਾਂ ਦੀ ਇੱਕ ਆਪਣੀ ਵੱਖਰੀ ਲਾਈਨ ਜਿਹੜੀ ਆ ਉਹ ਹਮੇਸ਼ਾ ਹੁੰਦੀ ਹੈ।
ਤੇ ਉਹ ਸਰਨਾ ਸਾਹਿਬ ਦਾ ਇਹ ਬਿਆਨ ਹੈ ਕਿ ਇਹ ਆਪਰੇਸ਼ਨ ਕਮਲ ਹੈ ਜੋ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਤੋ ਉਹ ਪੂਰੀ ਤਰ੍ਹਾਂ ਇਸ ਮਾਮਲੇ 'ਚ ਇਹਨਾਂ ਸਾਰਿਆਂ ਦੇ ਖਿਲਾਫ ਹੀ ਕਹਿ ਰਹੇ ਨੇ ਕਿ ਇਸ ਦੇ ਲਈ ਸਾਰਾ ਜੋ ਅਕਾਲੀ ਦਲ ਨੂੰ ਤੋੜਨ ਦੀ ਜਿਹੜੀ ਕਵਾਇਦ ਹੈ। ਤੇ ਸਾਨੂੰ ਸਪੋਰਟ ਕੀਤਾ ਹੈ ਬਲਵੀਰ ਸਿੰਘ ਉਸਮਾਨਪੁਰ ਪਰਿਵਾਰ ਨੇ, ਜਿਸ ਤਰ੍ਹਾਂ ਜਿਨ੍ਹਾਂ ਦੇ ਅਮਰੀਕਾ ਦੇ ਵਿੱਚ ਕਈ ਸਾਰੇ ਕਾਰੋਬਾਰ ਨੇ। ਸਾਨੂੰ ਸਪੋਰਟ ਕੀਤਾ ਬਲਵੀਰ ਸਿੰਘ ਉਸਮਾਨਪੁਰ ਪਰਿਵਾਰ ਨੇ, ਜਿਨ੍ਹਾਂ ਦੇ ਅਮਰੀਕਾ ਦੇ ਵਿੱਚ ਕਈ ਸਾਰੇ ਕਾਰੋਬਾਰ ਨੇ। ਵਾਸ਼ਿੰਗਟਨ ਦੇ ਵਿੱਚ ਹੈ ਇਹਨਾਂ ਦਾ Arlington fuel stop, 1801 Pioneer East Highway exit 208 ਤੇ। ਇਸ ਲੋਕੇਸ਼ਨ ਤੇ ਫ੍ਰੀ ਕਾਫੀ, ਈਮੇਲ ਫੈਕਸ ਕਰਨ ਦੀ ਸੁਵਿਧਾ ਤੇ ਟਰੱਕ ਪਾਰਕਿੰਗ ਫ੍ਰੀ ਹੈ, ਨਾਲ ਟਰੱਕਾਂ ਦਾ ਸਮਾਨ ਸਮੱਗਰੀ ਖਰੀਦ ਸਕਦੇ ਹੋ। ਦੂਜੀ ਲੋਕੇਸ਼ਨ ਇਹਨਾਂ ਦੀ ਕੈਲੀਫੋਰਨੀਆ 'ਚ ਹੈ, ਲੋਸਟਲ ਟਰੈਵਲ ਸੈਂਟਰ, 14814 ਅਲੋਮਾ ਸਟਰੀਟ, ਲੋਸਟਲ ਐਗਜ਼ਿਟ 278 ਤੇ। ਤੇ ਤੁਸੀਂ ਬਲਵੀਰ ਸਿੰਘ ਉਸਮਾਨਪੁਰ ਹੋਰਾਂ ਦਾ ਫਿਊਲ ਕੰਪਨੀਆਂ ਦਾ ਕਾਰੋਬਾਰ ਵੀ ਹੈ। ਇਹਨਾਂ ਦੀਆਂ ਡੈਲਟਾ ਫਿਊਲ ਕੰਪਨੀ ਤੇ ਮੋਬਿਲ ਐਕਸ਼ਨ ਮੈਰਾਥਨ ਫਿਊਲ ਕੰਪਨੀਆਂ ਨੇ, ਜਿਨ੍ਹਾਂ ਤੋਂ ਗੈਸ ਸਟੇਸ਼ਨਾਂ ਵਾਲੇ ਸੱਜਣ ਫਿਊਲ ਫਰੈਂਚਾਈਜ਼, ਬ੍ਰਾਂਡਡ ਤੇ ਅਨਬ੍ਰਾਂਡਡ ਡੀਜ਼ਲ ਖਰੀਦ ਸਕਦੇ ਨੇ। ਕੋਈ ਡੀਲ ਬਣਾਉਣੀ ਹੈ, ਬਲਵੀਰ ਸਿੰਘ ਉਸਮਾਨਪੁਰ ਹੋਰਾਂ ਦਾ ਇਹ ਭਰਾ ਹਰਜਾਪ ਸਿੰਘ ਦਾ ਨੰਬਰ ਨੋਟ ਕਰ ਲਓ, 425 232 8413, 4252328413 ਨੰਬਰ ਹੈ ਹਰਜਾਪ ਸਿੰਘ ਹੋਰਾਂ ਦਾ। ਟੋਰਾਂਟੋ ਤੋਂ ਹਰਵਿੰਦਰ ਸਿੰਘ ਸਿੱਧੂ ਸਾਹਿਬ, ਸਵਾਗਤ ਹੈ ਸਿੱਧੂ ਸਾਹਿਬ, ਗੱਲ ਕਰੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਬਾਈ ਜੀ ਕਿੱਦਾਂ, ਵਧੀਆ ਸਭ ਸਿਹਤਾਂ?
ਸਭ ਵਧੀਆ, ਸਭ ਵਧੀਆ ਜੀ।
ਆ ਮੈਂ ਤਾਂ ਵੀਰ ਜੀ ਸੁਣਦਾ ਪਿਆ ਸੀ ਚਰਨਜੀਤ ਸਿੰਘ ਬਰਾੜ ਸਾਹਿਬ ਨੂੰ, ਤੇ ਚਲੋ ਸਾਡੇ ਕਈ ਲੋਕਾਂ ਨੇ ਉਹਨਾਂ ਨੂੰ ਸ਼ੇਅਰ ਵੀ ਕੀਤਾ ਜਾਂ ਪ੍ਰਮੋਟ ਵੀ ਕੀਤਾ ਨਾ, ਸਾਡੇ ਅਕਾਲੀਆਂ ਨੇ ਵੀ ਕੀਤਾ ਹਨਾ, ਚਲੋ ਧੜੇ ਹੁੰਦੇ ਨੇ ਨਾ, ਠੀਕ ਆ। ਪਰ ਮੈਂ ਇਹਨਾਂ ਦੀ ਜਿਹੜੀ ਜਿੰਨੇ ਜਿੱਦਾਂ ਦੇ ਲੱਗੇ ਹੋਏ ਨੇ ਰੂਟੀਨ 'ਚ ਹੀ ਟੈਂ ਟੈਂ ਕਰਨ ਨਾ, ਮੈਂ ਗੱਲ ਸੁਣੀ ਉਹਦੀ।
ਹੂੰ
ਪਹਿਲਾਂ ਤਾਂ ਮਨਪ੍ਰੀਤ ਬਾਦਲ ਨਾਲ ਕਿਹੜੀ ਗੱਲੋਂ ਅੱਡ ਹੋਏ ਕਿ ਮਨਪ੍ਰੀਤ ਬਾਦਲ ਨੇ ਕਹਿੰਦਾ ਤੂੰ ਟਿਕਟ ਨਹੀਂ ਲੜਨੀ, ਆ ਇਹਦੀ ਵਿਚਾਰਧਾਰਾ ਸੀਗੀ, ਬਸ ਉਹ ਟਿਕਟ ਨਹੀਂ ਮਿਲਣੀ।
ਹੂੰ
ਕੋਈ ਹੋ ਸਕਦਾ ਪਾਰਟੀ ਕਈ ਵਾਰੀ ਨਹੀਂ ਵੀ ਲੜਾਉਂਦੀ, ਬਹੁਤ ਵਧੀਆ ਵਧੀਆ ਬੰਦੇ ਟਿਕਟ ਨਹੀਂ ਲੜਦੇ ਆ। ਨਰੇਸ਼ ਗਜਰਾਲ ਜੀ ਹੁਣ ਅਕਾਲੀ ਦਲ ਚ ਗਏ ਲੜਦੇ ਟਿਕਟ ਹਨਾ, ਤੇ ਉਹ ਟਿਕਟ ਨਹੀਂ ਲੜਨੀ ਜੀ, ਮਨਪ੍ਰੀਤ ਬਾਦਲ ਛੱਡਤਾ, ਇੱਧਰ ਆ ਗਈ ਹੈ, ਇੱਧਰ ਐ ਜੰਮਦੀਆਂ ਚਲਾਈਆਂ ਹਨਾ।
ਹੂੰ ਹੂੰ ਨਹੀਂ, ਉਹਦਾ ਦਬਾਅ ਵੀ ਨਹੀਂ, ਉਹ ਤਾਂ ਦੇਖੋ ਸਿੱਧੂ ਸਾਹਿਬ, ਪ੍ਰੈਸ਼ਰ ਵੀ ਬਹੁਤ ਸੀ, ਇਹਨਾਂ ਨੂੰ ਰੇਡ ਵੀ ਕੀਤਾ ਗਿਆ ਕਿਉਂਕਿ ਉਦੋਂ ਸੁਖਬੀਰ ਬਾਦਲ ਨੇ ਪ੍ਰੈਸ਼ਰ ਵੀ ਬਹੁਤ ਬਣਾਇਆ, ਦੋਵੇਂ ਪੱਖ ਨੇ ਇਹਦੇ।
ਨਹੀਂ ਚਲੋ ਆ ਜਾਓ, ਚਲੋ ਠੀਕ ਆ ਬਾਈ ਜੀ, ਓਕੇ ਜੀ, ਚਲੋ ਚਲੋ ਉਹ ਵੀ ਲਾ ਲਓ ਤੁਸੀਂ।
ਕਿਉਂਕਿ ਮਨਪ੍ਰੀਤ ਬਾਦਲ ਦੀ ਕਾਮਯਾਬੀ 'ਚ ਵੀ ਚਰਨਜੀਤ ਬਰਾੜ ਦਾ ਬਹੁਤ ਰੋਲ ਸੀਗਾ।
ਪਰ ਬੰਦੇ ਨਾ ਭਾਜੀ ਛੱਡਦੇ ਨਹੀਂ ਹੁੰਦੇ ਜਿਹੜੇ ਨਾ, ਦੇਖੋ ਬਾਈ ਜੀ, ਓਕੇ ਨਹੀਂ ਨਹੀਂ ਜਿਹੜੇ ਪਤਾ ਕੀ ਨਾ, ਜਿਹੜੇ ਹੁੰਦੇ ਨੇ ਮਰਦ ਬੰਦੇ, ਉਹਨਾਂ ਚਾਹੇ ਪ੍ਰੈਸ਼ਰ ਹੋ ਜਾਵੇ ਚਾਹੇ ਕੁਛ ਹੋ ਜਾਵੇ, ਛੱਡਦੇ ਨਹੀਂ ਹੁੰਦੇ ਗੇ।
ਹੂੰ ਹੂੰ ਹੂੰ
ਇਹ ਤਾਂ ਗੱਲ ਹੈਗੀ ਨਾ ਬਾਈ ਜੀ ਨਾ। ਸੋ ਮੈਂ ਬਾਈ ਗੱਲ ਕੀ ਕਰਨੀ ਹੈ।
ਹੂੰ
ਉਸ ਤੋਂ ਬਾਅਦ ਦੂਜੀ ਗੱਲ ਬਾਈ ਜੀ, ਇੱਧਰ ਆ ਕੇ ਚੰਮਦੀਆਂ ਚਲਾਈਆਂ, ਨੋ ਡਾਊਟ ਆ ਬਾਈ ਜੀ, ਕਦੇ ਕਿਸੇ ਵਰਕਰ ਦੀ ਨਹੀਂ ਸੁਣੀ ਹੈ ਨਾ, ਬਸ ਆਪਦੇ ਇੱਕ ਟੋਲੇ ਦੇ ਵਿੱਚ ਹੀ ਉਹ ਟੋਲੇ ਦੀ ਟੈਂ ਟੈਂ ਲੱਗੇ ਰਹੇ, ਉਹ ਇਹਨਾਂ ਨੂੰ ਚਾਪਲੂਸੀ ਨਹੀਂ ਕਰਦੇ, ਉਹਨਾਂ ਨੂੰ ਕਰਦੇ ਰਹੇ, ਬਸ ਆਹੀ ਚੱਲਿਆ ਨਾ।
ਹੂੰ
ਹੁਣ ਕਹ ਲਓ ਕਿ ਜਿਵੇਂ ਇਹ ਸਲਾਹਕਾਰਾਂ ਨੂੰ ਬਦਲਣਾ ਚਾਹੁੰਦੇ ਆ ਕਿਸੇ ਕਿਸੇ ਨੂੰ ਨਾ, ਤਾਂ ਬਹੁਤੇ ਲੋਕ ਮੇਰੇ ਵਰਗੇ ਇਹਨਾਂ ਨੂੰ ਹੀ ਬਦਲਣਾ ਚਾਹੁੰਦੇ ਸੀਗੇ ਪਹਿਲਾਂ ਵੀ ਇਹਨਾਂ ਨੇ ਖਰਾਬ ਹਨਾ।
ਇਹ ਤਾਂ ਕੁਦਰਤੀ ਹੈ। ਹੂੰ ਹੂੰ
ਹਾਂ, ਉਹ ਹੁੰਦਾ ਹੀ ਹੈ ਬਾਈ ਜੀ, ਕਿਸੇ ਨੂੰ ਕਿਹੜਾ ਬੰਦਾ ਪਸੰਦ ਆ, ਕਿਸੇ ਨੂੰ ਕਿਹੜਾ।
ਆਓ, ਕਿਉਂਕਿ ਜਿਹਨੂੰ ਟਾਈਮ ਨਹੀਂ ਦਵਾਇਆ ਅਗਲਾ ਕਹਿੰਦਾ ਯਾਰ ਸਾਨੂੰ ਟਾਈਮ ਨਹੀਂ ਦਵਾਇਆ ਇਹਨੇ ਪੀਏ ਨੇ, ਇਸ ਕਰਕੇ ਉਹ ਨਾਰਾਜ਼ਗੀ ਸਾਰਿਆਂ ਨੂੰ ਰੱਬ ਵੀ ਨਹੀਂ ਖੁਸ਼ ਕਰ ਸਕਦਾ।
ਤਾਂ
ਪਰ ਠੀਕ ਹੈ, ਅਕਾਲੀ ਦਲ ਨੇ ਇਹਨਾਂ ਨੂੰ ਟਿਕਟ ਵੀ ਦਿੱਤੀ ਹੈ, ਲੜਾਇਆ ਵੀ ਹੈ, ਇਸ ਤਰ੍ਹਾਂ ਦੀ ਗੱਲ ਨਹੀਂ ਬਾਅਦ 'ਚ।
ਨਹੀਂ ਬਾਈ ਜੀ, ਹਾਂ ਤੇ ਬਾਈ ਜੀ, ਹੁਣ ਇਹਨਾਂ ਨੇ ਹੁਣ ਜਿਹੜੀ ਗੱਲ ਕਹੀ ਆ, ਹੁਣ ਕਹੀ ਆ ਇੰਟਰਵਿਊ 'ਚ, ਮੈਂ ਪਟਿਆਲਾ ਟਿਕਟ ਮੰਗੀ, ਜੇ ਪਟਿਆਲਾ ਟਿਕਟ ਮਿਲ ਜਾਂਦੀ ਫੇਰ ਬਾਈ ਜੀ ਚਲੋ ਹਾਰ ਤਾਂ ਜਾਣੇ ਸੀ, ਹਾਰ ਤਾਂ ਐਨ ਕੇ ਸ਼ਰਮਾ ਵੀ ਗਏ ਤਾਂ ਹਾਰ ਤਾਂ ਇਹਨੇ ਵੀ ਜਾਣਾ ਸੀ, ਇਹ ਚਲੋ ਕਮਜ਼ੋਰ ਉਮੀਦਵਾਰ ਸੀ ਜੀ ਹਨਾ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਟਿਕਟ ਮਿਲਦੀ ਨਾ ਉੱਥੇ, ਤਾਂ ਲੋਕਾਂ ਨੇ ਇਹ ਕਹਿਣਾ ਸੀ ਕਿ ਅਕਾਲੀ ਦਲ ਨੇ ਪਟਿਆਲੇ 'ਚ ਬੀਜੇਪੀ ਨਾਲ ਸਮਝੌਤਾ ਕੀਤਾ ਗੁਪਤ ਤੇ ਕਮਜ਼ੋਰ ਉਮੀਦਵਾਰ ਦਿੱਤਾ, ਏਦਾਂ ਹੀ ਕਹਿਣਾ ਸੀ ਨਾ।
ਹੂੰ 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 ਹੂੰ
ਤੁਸੀਂ ਪਟਿਆਲੇ ਦੇ ਰਹਿਣ ਵਾਲੇ ਹੀ ਆ ਬਾਈ ਜੀ ਹਨਾ, ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਫਿਰ ਜੇ ਕਹਿੰਦੇ ਮੈਨੂੰ ਸੈਕਟਰੀ ਬਣਾ ਦੇ ਦਫ਼ਤਰ ਦਾ, ਜੇ ਚਲੋ ਮੰਨ ਲਓ ਸੈਕਟਰੀ ਬਣਾ ਦੇ ਦਫ਼ਤਰ ਦਾ ਪੂਰਾ ਕੰਮ ਇਹਨਾਂ ਨੂੰ ਦੇ ਦਿੰਦੇ, ਜਿਵੇਂ ਪਹਿਲਾਂ ਚਲੋ ਘੱਟ ਹੋਣਾ ਜਾਂ ਮੈਨੂੰ ਪਤਾ ਨਹੀਂ ਹਨਾ, ਤਾਂ ਫਿਰ ਇਹ ਬਗਾਵਤ ਨਾ ਕਰਦੇ।
ਹੂੰ
ਸੋ ਪ੍ਰੀ ਪਲਾਨਡ ਕੀਤਾ ਇਹਨਾਂ ਨੇ ਸਾਰਾ ਕੁਛ, ਜਿਹੜੀਆਂ ਆਹ ਚਿੱਠੀਆਂ ਜਾਂ ਬਾਹਰ ਲਿਆਂਦੀਆਂ, ਆਹ ਜਿਹੜੀ ਲਿਖੀ ਗੱਲ ਹਨਾ। ਹੁਣ ਯਾਰ ਬਾਈ ਜੀ ਪ੍ਰਧਾਨ ਸਾਹਿਬ ਨੇ ਨਾ ਤਾਂ ਬੇਅਦਬੀ ਕੀਤੀ ਆ ਹਨਾ, ਨਾ ਅਕਾਲੀ ਦਲ ਨੇ ਬੇਅਦਬੀ 'ਚ ਹੱਥ ਆ ਹਨਾ। ਹੁਣ ਮਾਫੀਆਂ ਕਿੰਨੀਆਂ ਕੁ ਮੰਗੀ ਚੱਲੇ ਪ੍ਰਧਾਨ, ਕੋਡਾ ਕਰ ਲਓ ਪ੍ਰਧਾਨ ਨੂੰ ਹਨਾ, ਮਾਫੀਆਂ ਮੰਗਾ ਮੰਗਾ ਕੇ, ਕਿਉਂਕਿ ਬੰਦਾ ਕਿੰਨਾ ਜਦੋਂ ਬੰਦਾ ਮਾਫੀਆਂ ਮੰਗਣ ਲੱਗ ਗਿਆ ਨਾ ਬਾਈ ਜੀ, ਤਾਂ ਬੰਦੇ ਦੀ
ਹੂੰ। ਪਰ ਇਹ ਹੈ ਨਾ, ਦੇਖੋ ਆਪਣੇ ਸਿੱਧੂ ਸਾਹਿਬ, ਆਪਣੇ ਸਰੋਤੇ ਵੀ ਕਈ ਵਾਰੀ ਕਹਿੰਦੇ ਵੀ ਮਾਫੀ ਠੀਕ ਨਹੀਂ ਮੰਗੀ, ਵਿਧੀ ਵਿਧਾਨ ਮੁਤਾਬਕ ਨਹੀਂ ਮੰਗੀ।
ਹਾਂ
ਸੋ ਇਹਨਾਂ ਨੇ ਵੀ ਆਖਿਆ ਕਿ ਦੁਬਾਰਾ ਮਾਫੀ ਮੰਗ ਲਓ, ਸ਼ਾਇਦ ਲੋਕ ਜਿਹੜੇ ਨੇ ਨਾਰਾਜ਼ਗੀ ਦੂਰ ਹੋ ਜਾਏ।
ਨਹੀਂ ਬਾਈ ਜੀ ਪ੍ਰਧਾਨ ਮਾਫੀਆਂ ਮੰਗਣ ਦਾ ਰੱਖਿਆ ਬਾਈ ਯਾਰ ਹਨਾ, ਹਰ ਵਕਤ ਹੀ ਪ੍ਰਧਾਨ, ਚਲੋ ਪ੍ਰਧਾਨ ਜੀ ਮਾਫੀ, ਕਾਹਦੀ ਮਾਫੀ ਬਾਈ, ਤੁਸੀਂ ਜਾਣਾ ਜਾਓ ਯਾਰ ਹਨਾ।
ਹੂੰ ਹੂੰ
ਨੋ ਡਾਊਟ ਆ ਬਾਈ ਜੀ, ਸੁਖਬੀਰ ਬਾਦਲ ਦੇ ਨਾਲ ਬੰਦੇ ਕਈ ਰਹਿੰਦੇ ਹੋਣਗੇ, ਹੋ ਸਕਦਾ ਮੈਨੂੰ ਅੱਜ ਮੇਰਾ ਪਸੰਦ ਹੋਣ ਨਾ, ਜਿਹੜੇ ਬਈ ਸੁਣਨ ਚ ਆਇਆ ਚਲੋ ਵੀ ਕਈ ਮਤਲਬ ਕਿ ਹਨਾ।
ਹੂੰ। ਵਿਦੇਸ਼ ਦੇ ਕੇਡਰ ਦੇ ਵਿੱਚ ਸਿੱਧੂ ਸਾਹਿਬ ਕੀ ਰਿਐਕਸ਼ਨ ਹੈ ਜਿਹੜਾ ਦੇਖੋ ਤੁਸੀਂ ਇਹ ਜਿਹੜੀਆਂ ਹੁਣ ਧਿਰਾਂ, ਚਲੋ ਵਡਾਲਾ ਸਾਹਿਬ ਸਾਫ਼ ਛਵੀ ਵਾਲੇ ਨੇ, ਰੱਖੜਾ ਪਰਿਵਾਰ ਦੀ ਛਵੀ ਸਾਫ਼ ਹੈ, ਪਰ ਹੁਣ ਸੁਖਦੇਵ ਸਿੰਘ ਢੀਂਡਸਾ ਜਾਂ ਚੰਦੂ ਮਹਿਰਾ ਸਾਹਿਬ ਤੇ ਤਾਂ ਪਹਿਲਾਂ ਹੀ ਹੈ ਕਿ ਯਾਰ ਇਹ ਤਾਂ ਇਹਨਾਂ ਨੇ ਇਲੈਕਸ਼ਨ ਜਿੱਤਣ ਭਾਵੇਂ ਹਾਰਨ, ਇਹਨਾਂ ਦੇ ਫਾਈਨੈਂਸ਼ੀਅਲੀ ਸਾਰਾ ਕੰਮ ਠੀਕ ਹੁੰਦਾ ਹੈ। ਇਸ ਤਰ੍ਹਾਂ ਹੁਣ ਚੰਦੂ ਮਹਿਰਾ ਸਾਹਿਬ ਨੇ ਜਿਵੇਂ ਝੰਡਾ ਚੁੱਕਿਆ, ਕਿਉਂਕਿ ਪਹਿਲਾਂ ਵੀ ਸਰਬ ਹਿੰਦ ਅਕਾਲੀ ਦਲ ਦੀ ਜ਼ੋਰ ਅਜਮਾਇਸ਼ ਉਹਨਾਂ ਨੇ ਕੀਤੀ ਹੈ, ਤੇ ਹੁਣ ਜਾਣੀ ਕੇਡਰ ਜ਼ਿਆਦਾ ਹੋ ਗਿਆ ਹੈ, ਕੀ ਇਹ ਡੈਂਟ ਪਾ ਸਕਣਗੇ?
ਹਾਂਜੀ ਬਹੁਤ ਤੱਕ
ਸੁੱਚਾ ਸਿੰਘ ਛੋਟੇਪੁਰ ਵੀ ਨੇ ਹੈ ਨਾ, ਤੇ ਕੁਛ ਸ਼ਖਸੀਅਤਾਂ ਨੇ, ਗੁਰਪ੍ਰਤਾਪ ਸਿੰਘ ਵਡਾਲਾ ਆ, ਉਹਨਾਂ ਦੀ ਗੁੱਡਵਿਲ ਕਾਫੀ ਹੈ, ਸਰੋਤੇ ਕਹਿ ਵੀ ਰਹੇ ਨੇ ਪ੍ਰਧਾਨ ਉਹਨਾਂ ਨੂੰ ਬਣਾ ਦਿਓ। ਇਹ ਜਿਹੜਾ ਹੁਣ ਏਕ ਸੇ ਬਲੇ ਦੋ, ਦੋ ਨਹੀਂ ਬਲਕਿ ਹੁਣ ਤਾਂ 15-20 ਸੱਜਣ ਇਕੱਠੇ ਹੋ ਗਏ ਨੇ, ਸੁਰਜੀਤ ਸਿੰਘ ਬਰਨਾਲਾ ਪਰਿਵਾਰ ਦਾ ਵੀ ਆ ਗਏ ਨੇ, ਗਗਨਜੀਤ, ਤੇ ਜਿਸ ਦੌਰਾਨ ਕੀ ਸਥਿਤੀ ਲੱਗਦੀ ਹੈ ਕਿ ਇਹ ਡੈਂਟ ਪਾ ਸਕਣਗੇ?
ਬਾਈ ਮੈਂ ਇੱਕ ਬਾਈ ਜਿੰਨੇ ਤੁਸੀਂ ਪਰਿਵਾਰਾਂ ਦੇ ਨਾਲ ਆਏ ਨਾ ਵਡਾਲਾ ਸਾਹਿਬ, ਇਹ ਤੁਹਾਨੂੰ ਯਾਦ ਹੋਊਗਾ ਬਾਈ ਜੀ, ਮੈਂ ਕਿਸੇ ਨਾ ਪੁਰਾਣੇ ਅਕਾਲੀ ਵਰਕਰ ਤੋਂ ਸੁਣੀ ਸੀ ਗੱਲ ਕਿ ਵਡਾਲਾ ਸਾਹਿਬ ਨੂੰ ਬਾਦਲ ਨੇ ਇਹ ਕਹਿਤਾ ਸੀਗਾ, ਵੱਡੇ ਬਾਦਲ ਸਾਹਿਬ ਨੇ 97 ਵਿੱਚ ਵੀ ਤੂੰ ਸਾਰੇ ਦੁਆਬੇ ਦੀਆਂ ਟਿਕਟਾਂ ਵੰਡ ਦੇ, ਉਹ 50 ਟਿਕਟਾਂ ਦੇ ਕਹਿੰਦੇ ਅੜ ਗਏ ਉਹਨਾਂ ਦੇ ਕਹਿਣ ਦੇ ਅਕੋਰਡਿੰਗ, ਮੈਨੂੰ ਹੁਣ ਸੱਚ ਝੂਠ ਦਾ ਨਹੀਂ ਪਤਾ ਨਾ।
ਹੂੰ ਹੂੰ ਹੂੰ
ਤੇ ਚਲੋ ਜਿਹਦੇ ਨੇ ਆਪਦਾ ਆਡੀ ਚੱਕ ਲਿਆ ਬਿਸਤਰਾ ਜਿਹਾ ਕਣੀ ਕਿਹੜਾ ਬਣਾਈ ਸ਼੍ਰੋਮਣੀ ਅਕਾਲੀ ਦਲ ਪੰਥਕ, 97 ਵਿੱਚ ਸਾਰੇ ਅਕਾਲੀ ਜਿੱਤ ਕੇ ਵਡਾਲਾ ਆਪਦੀ ਪਾਰਟੀ ਵੱਲੋਂ ਹਾਰ ਗਿਆ।
ਹੂੰ ਹੂੰ
ਠੀਕ ਹੈ ਜੀ, ਵਾਪਸ ਆਏ ਹਨਾ, ਫੇਰ ਆ ਕੇ ਇੱਥੇ ਮਤਲਬ 2007 'ਚ ਸ਼ਾਇਦ ਪਹਿਲੀ ਵਾਰੀ ਵਡਾਲਾ ਸਾਹਿਬ ਬਣੇ ਸੀ ਹਨਾ, ਤੇ 2002 ਚ ਵੀ ਇਹਨਾਂ ਨੇ ਇਲੈਕਸ਼ਨ ਲੜੀ ਸੀ ਹੋਰ ਆਪਦੀ ਪਾਰਟੀ ਪੁਲਟੀ ਲਈ ਹਨਾ, ਸ਼ਾਇਦ 7 ਜਾਂ 12 ਚ ਹਨਾ ਜਿੱਤੇ ਆਏ।
ਹੂੰ ਹੂੰ ਹੂੰ
ਜਿਹੜੇ ਇਹ ਪਰਿਵਾਰ ਨੇ, ਜਿੰਨੇ ਪੁਰਾਣੇ ਪਰਿਵਾਰ ਨੇ, ਢੀਂਡਸਾ ਪਰਿਵਾਰ ਨੋ ਡਾਊਟ ਜੀ ਬੀਜੇਪੀ ਹੈ ਨਾ, ਠੀਕ ਆ, ਤੇ ਬੀਜੇਪੀ ਦੇ ਨਾਲ ਹੀ ਰਹਿ ਕੇ ਆਏ ਸੀ, ਚਲੋ ਆਏ ਸੀ ਜਦ ਹੁਣ ਜੇ ਲੈ ਕੇ ਆਏ ਸੀ, ਜੇ ਤਾਂ ਗੱਲ ਹੋਈ ਸੀ ਟਿਕਟ ਦੀ ਫਿਰ ਦੇਣ ਦੇ ਹਨਾ, ਤੇ ਨਹੀਂ ਹੋਈ ਸੀ ਤਾਂ ਫਿਰ ਇਹਨਾਂ ਨੂੰ ਰੌਲਾ ਪਾਉਣ ਦਾ ਕਹਿ ਲਾ ਕਿ ਕੋਈ ਤੁਕ ਬਣਦੀ ਨਹੀਂ ਸੀ ਨਾ, ਜੇ ਤਾਂ ਹੋਈ ਸੀ ਫਿਰ ਦੇ ਦੇਣੀ ਚਾਹੀਦੀ ਸੀ ਨਾ।
ਹੂੰ ਹੂੰ ਹੂੰ
ਹੁਣ ਇਹ ਸਾਰੇ ਬੰਦੇ ਅੱਧੇ ਤਾਂ ਬੰਦੇ ਘਰੇ ਬੈਠੇ ਸੀਗੇ ਜੀ, ਠੀਕ ਹੈ ਜੀ, ਮਲੂਕਾ ਸਾਹਿਬ ਵੀ ਸਾਡੇ ਘਰੇ ਬੈਠੇ ਸੀਗੇ ਹਨਾ, ਚਲੋ ਘਰੇ ਹੀ ਬੈਠੇ ਸੀ, ਘਰੋਂ ਪਰਿਵਾਰ ਤੋਂ ਇਲੈਕਸ਼ਨ ਵੀ ਲੜੀ ਜਾ ਰਹੇ ਸੀ ਨਾ ਵੀ ਦੂਜੀ ਪਾਰਟੀ ਵੱਲੋਂ, ਤੇ ਢੀਂਡਸਾ ਸਾਹਿਬ ਤੋਂ ਜਮੀ ਘਰੇ ਬਹਿ ਗਏ।
ਹੂੰ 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 ਹੂੰ।
ਹੁਣ ਜਦ ਇਹ ਬੰਦੇ ਤਾਂ ਐਂ ਕਰਨਾ ਵੀ ਪਾਰਟੀ ਨੀਵੀਂ ਜਾ ਰਹੀ ਆ ਜਾਂ ਪਾਰਟੀ ਦਾ ਗ੍ਰਾਫ ਹੇਠਾਂ ਜਾ ਰਿਹਾ, ਤੁਸੀਂ ਤਾਂ ਘਰੇ ਬੈਠੇ ਸੀ।
ਹਾਂ, ਉਹਦੇ 'ਚ ਢੀਂਡਸਾ ਸਾਹਿਬ ਤੇ।
ਹੁਣ ਵਡਾਲਾ ਸਾਹਿਬ ਤੇ ਆ ਜਾਓ, ਉਹਨਾਂ ਨੇ ਕਿੰਨਾ ਕੁ ਜ਼ੋਰ ਲਾਇਆ ਜੀ, ਉਹਨਾਂ ਨੇ ਕਿੰਨਾ ਕੁ ਜ਼ੋਰ ਲਾਇਆ ਮਹਿੰਦਰ ਕੇਪੀ ਲਈ, ਕਿਤੇ ਉਹਨਾਂ ਨੇ ਆਪ ਦੀ ਇਲੈਕਸ਼ਨ ਸਮਝ ਕੇ ਲੜੀ?
ਹੂੰ ਹੂੰ
ਕਿਉਂਕਿ ਜੇ ਤੁਸੀਂ MLA ਮੰਨ ਲਓ ਹੈਗੇ ਜਾਂ ਹਲਕਾ ਇੰਚਾਰਜ ਹੋ, ਜੇ ਤੁਸੀਂ ਇੱਕ ਟਿਕਟ ਨੂੰ MP ticket ਨੂੰ ਇੱਕ MLA ticket ਵਾਂਗੂ ਲੜੋਗੇ ਤਾਂ ਵੋਟਾਂ ਪੈਂਦੀਆਂ ਜੀ ਹਨਾ।
ਹੂੰ ਹੂੰ
ਤੇ ਪਿੰਡ ਦਾ ਵਰਕਰ ਸਰਪੰਚੀ ਵਾਂਗੂ ਲੜੇ, ਅਸੀਂ ਲੜੀਏ ਜੇ ਆਪਦੇ ਪਿੰਡ 'ਚ ਸਰਪੰਚੀ ਵਾਂਗੂ ਲੜੀ ਆ, ਬੇਸ਼ੱਕ ਸਾਡੇ ਜਗਰਾਉਂ 'ਚ ਅੱਗੇ ਨਾਲੋਂ ਵੋਟ ਘੱਟ ਗਈ ਪਰ ਸਾਡੇ ਪਿੰਡ ਵਧੀਆ ਨਾ
ਹੂੰ ਹੂੰ।
ਲੜੀਏ ਸਰਪੰਚੀ ਵਾਂਗੂ। ਹੁਣ ਜੀ ਇਹ ਸਾਰੇ ਪਰਿਵਾਰ ਜਿੰਨੇ ਵੀ ਹੈਗੇ ਜੀ ਪਹਿਲਾਂ ਤੋਂ ਹੀ ਉਲਟ ਨੇ ਹਨਾ, ਤੇ ਚਲੋ ਨੋ ਡਾਊਟ ਇਕੱਲੇ ਮਲੂਕਾ ਸਾਹਿਬ ਹੈਗੇ ਆ
ਜੇ ਇਹ ਸਾਰੀਆਂ ਧਿਰਾਂ ਸਿੱਧੂ ਸਾਹਿਬ ਦੁਬਾਰਾ ਮਾਫੀ ਮੰਗ ਲੈਂਦੀਆਂ ਨੇ, ਕੀ ਇਹਨਾਂ ਧਿਰਾਂ ਦਾ ਅਕਸ ਹੋਰ ਉੱਚਾ ਜਾਏਗਾ ਲੱਗਦਾ ਤੁਹਾਨੂੰ, ਜਿਵੇਂ ਬਰਾੜ ਸਾਹਿਬ ਕਹਿ ਕੇ ਗਏ ਨੇ ਕਿ ਮਾਫੀ ਦੁਬਾਰਾ ਮੰਗਣਗੇ?
ਬਾਈ ਇਹ ਮੰਗੀ ਜਾਣ, ਠੀਕ ਹੈ ਨਾ। ਹੁਣ ਤਾਂ ਪ੍ਰਧਾਨ ਨੇ ਕੋਈ ਗੁਨਾਹ ਨਹੀਂ ਕੀਤਾ, ਅਸੀਂ ਤਾਂ ਹੱਕ 'ਚ ਨਹੀਂ ਬਈ ਵਾਰ-ਵਾਰ ਮਾਫੀ ਮੰਗਣ ਦੇ, ਪਹਿਲਾਂ ਵੀ ਨਹੀਂ ਹੱਕ 'ਚ ਸੀਗੇ, ਹੁਣ ਵੀ ਨਹੀਂ ਹੱਕ 'ਚ ਹੈਗੇ।
ਓਕੇ। ਹੂੰ ਹੂੰ ਜੀ ਜੀ।
ਕਾਹਦੀ ਯਾਰ ਮਾਫੀ ਮੰਗ ਮੰਗ ਤੁਸੀਂ ਇਹ ਲੋਕਾਂ ਨੂੰ ਦਿਖਾਉਣ ਲੱਗੇ ਪਏ ਵੀ ਅਸੀਂ ਕੀਤਾ ਯਾਰ, ਲੋਕ ਤਾਂ ਅੱਗੇ ਤੋਂ ਮਾਫੀ ਮੰਗ ਲੈਂਦੇ ਆ, ਆਹ ਕਾਹਦੀ ਮਾਫੀ ਬਾਈ ਜੀ, ਕੋਈ ਗੁਨਾਹ ਕੀਤਾ ਹੀ ਨਹੀਂ ਅਸੀਂ ਇਹੋ ਜਿਹਾ ਬੇਅਦਬੀ ਵਾਲਾ ਜਾਂ ਹੋਰ।
ਹੂੰ ਹੂੰ
ਹਾਂ ਸਰਕਾਰ ਕਰਦਿਆਂ ਤੋਂ ਕਈ ਵਾਰੀ ਹੁਣ ਬਾਈ ਜੀ ਮੰਨ ਲਓ ਤੁਹਾਡਾ ਕੰਮ ਨਹੀਂ, ਉਦੋਂ ਵੀ ਗਲਤੀ ਹੋ ਗਈ ਹੈ ਕਿਸਮ ਦੀ, ਮੰਨ ਲਓ ਤੁਹਾਡਾ ਨਾ ਕੋਈ ਕੰਮ ਕਰ ਸਕੇ ਹੋਵੇ ਜਾਂ ਮੇਰਾ ਨਾ ਕਰ ਸਕੇ ਕੋਈ ਨਾ, ਐਂ ਤਾਂ ਬਹੁਤ ਹੁੰਦੀਆਂ ਨੇ ਉੱਚੀ ਨੀਵੀਆਂ ਗੱਲਾਂ ਹੁੰਦੀਆਂ ਨੇ।
ਹੂੰ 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 ਜੀ ਜੀ। Thank you, thank you, thank you Sidhu ਸਾਹਿਬ, ਮਿਹਰਬਾਨੀ, ਮਿਹਰਬਾਨੀ ਸਿੱਧੂ ਸਾਹਿਬ, thank you.
ਹਾਂ ਪਰ ਬਾਈ ਜਿਹੜੇ ਬਰਾੜ ਨੇ ਇੱਕ ਹੀ ਗੱਲ ਕਹਿਣੀ ਔਰ ਬਰਾੜ ਸਾਹਿਬ ਸਾਰੇ ਇਹ ਘਟਨਾਕ੍ਰਮ ਦੇ ਪਿੱਛੇ ਸਭ ਤੋਂ ਵੱਡਾ ਹੱਥ ਜੇ ਕਿਸੇ ਹੈਗਾ ਉਹ ਚਰਨਜੀਤ ਸਿੰਘ ਬਰਾੜ ਦਾ।
ਲੋ, ਇਹ ਜਿਹੜੀ ਬਗਾਵਤ ਉੱਠੀ ਹੈ ਇਹਦੇ ਪਿੱਛੇ,
ਹਾਂਜੀ ਹਾਂ, ਇਹ ਬੰਦਾ ਸਭ ਜਿਹੜਾ ਕਹਿੰਦਾ ਮੈਂ ਸਰਕਾਰ ਲੈ ਕੇ ਆ ਸਕਦਾ ਨਾ, ਸਭ ਇਹਦੇ ਦਿਮਾਗ ਦੀ ਕਾਢ, ਕਿਉਂਕਿ ਇਹ ਬੰਦਾ ਹਉਮੈ ਦਾ ਭਰਿਆ ਹੋਇਆ ਬੰਦਾ ਹਨਾ, ਤੇ ਇਹਦੀ ਹਉਮੈ ਨੂੰ ਬਾਤ ਨਹੀਂ ਪੈ ਗਈ ਤੇ ਚਲੋ ਉਧਰ ਨੂੰ ਹੋ ਗਿਆ।
ਚਲੋ ਪਰਸਨਲ ਨਹੀਂ ਪਲੀਜ਼, ਕੋਈ ਨਹੀਂ। Thank you, thank you Sidhu Sahib, thank you, ਕੋਈ ਨਹੀਂ, thank you, thank you, ਮਿਹਰਬਾਨੀ। ਸੋ ਹਰਵਿੰਦਰ ਸਿੰਘ ਸਿੱਧੂ ਟੋਰਾਂਟੋ ਤੋਂ ਜੁੜੇ ਸੀ। ਖੈਰ, ਇਸ ਸਿਲਸਿਲੇ ਵਿੱਚ ਇਹ ਜਿਹੜੀ ਕਹਾਣੀ ਹੈ ਨਾ, ਜਿਵੇਂ ਹੁਣ ਪਰਮਜੀਤ ਸਿੰਘ ਸਰਨਾ ਨੇ ਵੀ ਇਸ ਨੂੰ ਆਪਰੇਸ਼ਨ ਲੋਟਸ ਕਰਾ ਰਿਹਾ ਕਿ ਬੀਜੇਪੀ ਦਾ ਆਪਰੇਸ਼ਨ। ਦੇਖੋ, ਬੀਜੇਪੀ ਕਰ ਤਾਂ ਰਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਬੀਜੇਪੀ ਇਸ ਸਾਰੀ ਅਕਾਲੀਆਂ ਦੀ ਖੇਡ ਨੂੰ ਖਰਾਬ ਕਰ ਰਹੀ ਹੈ। ਪਰ ਇਸ ਤਰ੍ਹਾਂ ਜਿਹੜੀ ਸਥਿਤੀ ਹੈ ਨਾ ਕਿ ਤੁਸੀਂ ਵੇਖੋ ਕਿ ਹਰਿਆਣੇ 'ਚ ਵੱਖਰੀ ਕਮੇਟੀ ਬਣਾ ਕੇ ਵੇਖ ਹੀ ਲਿਆ ਨਾ, ਬਲਜੀਤ ਸਿੰਘ ਦਾਦੂਵਾਲ ਨੂੰ ਕਮਾਂਡ ਸੰਭਾਲੀ ਤੇ ਫਿਰ ਕੀ ਨਿਕਲਿਆ?
ਤੇ ਉਹਦੇ ਮਹੰਤ ਜੀ ਆ ਗਏ, ਫਿਰ ਦੂਸਰੇ ਆ ਗਏ। ਕੀ ਹੁਣ ਉੱਥੇ ਸਭ ਕੁਝ ਆਜ਼ਾਦਾਨਾ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਚੱਲ ਰਿਹਾ? ਸਵਾਲ ਇਸ ਗੱਲ ਦਾ ਵੀ ਹੈ ਜਿਹੜਾ ਹੋ ਰਿਹਾ। ਖੈਰ।